ਕਿ ਇਹਨਾਂ ਨੇ ਮੋਡੀਫਾਈ ਕਰਾਇਆ ਜਾਂ ਕੁਝ ਵੀ ਕਰਾਇਆ। ਅੱਜ ਉਹ ਅੱਜ ਉਹ ਟਰੈਕਟਰ ਸਾਡੀ ਆਫਤ ਨੂੰ ਆਪਣੇ ਬੰਨ ਲਾ ਕੇ ਖੜੇ ਨੇ। ਟਰੈਕਟਰਾਂ ਦੀ ਨਿੰਦਾ ਕਰਨ ਵਾਲਾ ਮੋਦੀ ਸਰਕਾਰ ਸੀ।
ਆਪਣਾ ਕਿਹੜਾ ਇਲਾਕਾ ਜੀ?
ਇਹ ਵੀ ਜੌੜੀਆਂ ਕਲਾਂ ਜੀ। ਹਾਂਜੀ।
ਆਹ ਮੰਜ਼ਰ ਜਿਹੜਾ ਵਾ, ਇਹ ਪਹਿਲਾਂ ਵੀ ਵੇਖਿਆ ਕਦੀ?
ਇਹ ਅਠਾਸੀ ਦਾ ਵੇਖਿਆ ਜੀ। ਹਾਂਜੀ।
ਅਠਾਸੀ ਤੋਂ ਬਾਅਦ ਚ ਹੁਣ ਆਇਆ?
ਹਾਂ, ਇਹ ਬਾਅਦ ਚ ਆਇਆ, ਤੀਹ ਸਾਲਾਂ ਬਾਅਦ ਆਇਆ।
ਬਹੁਤ ਵੱਡੀ ਮਾਰ ਆ ਇਸ ਇਲਾਕੇ ਨੂੰ।
ਐਰਕਾਂ ਬਹੁਤ ਅਠਾਸੀ ਦਾ ਪਾਣੀ ਜਿੱਥੇ ਨਹੀਂ ਹੈ ਚੜਿਆ, ਉੱਥੇ ਵੀ ਚੜ ਗਿਆ।
ਤਸਵੀਰਾਂ ਵਾ ਉਸ ਨੌਜਵਾਨੀ ਦੀਆਂ, ਜਿਹੜੀ ਨੌਜਵਾਨੀ ਨੂੰ ਹਮੇਸ਼ਾ ਕੋਸਿਆ ਜਾਂਦਾ। ਅ, ਵੀਰਾਂ ਨੇ ਕਿਹਾ ਕਿ ਟਰੈਕਟਰ ਮੋਡੀਫਾਈ ਦੀਆਂ ਸਾਡੀਆਂ ਤਸਵੀਰਾਂ ਵਾਇਰਲ ਹੁੰਦੀਆਂ ਆ ਵੀ ਦਿਖਾਲ ਦਿਓ ਕਿ ਮੋਡੀਫਾਈ ਹੋਏ ਟਰੈਕਟਰ ਜਿਹੜੇ ਆ, ਉਹ ਇਸ ਟਾਈਮ ਦੇ ਉੱਤੇ ਸੇਵਾਵਾਂ ਨਿਭਾ ਰਹੇ ਆ।
ਵੇਖੋ ਜੀ, ਪਹਿਲੀ ਗੱਲ ਤੇ ਇਹ ਆ, ਆਟਾ ਦੇਣ ਦਾ ਭਾਵੇਂ ਜਿੱਦਾਂ ਮਰਜ਼ੀ ਸੁੱਟਿਆ, ਗਲਤ ਤਰੀਕਾ ਉਹਨਾਂ ਦਾ ਹੈਲੀਕਾਪਟਰ ਤੋਂ। ਆਟਾ ਪਕਾਉਣਾ ਕਾਹਦੇ ਨਾਲ ਆ? ਕਿਹੜੀਆਂ ਰਸੋਈਆਂ ਉਹਨਾਂ ਦੀਆਂ ਜਿਹੜੀਆਂ ਬਚੀਆਂ ਲੋਕਾਂ ਦੀਆਂ? ਜਿਹੜਾ ਤੁਸੀਂ ਰਾਸ਼ਨ ਜਿਹੜਾ ਬਣਾ ਕੇ ਤੁਸੀਂ ਦਿਓ ਉਹਨਾਂ ਨੂੰ।
ਉਹ ਪਿੰਡ ਦੇ ਵਿੱਚ ਅੱਜ ਚੌਥੇ ਦਿਨ ਆਪਾਂ ਚੱਲੇ ਆ, ਪਿੰਡ ਦੇ ਵਿੱਚ ਵੜਨ ਲੱਗੇ ਆ, ਸਾਨੂੰ ਜੈਕਟਾਂ ਤੱਕ ਨਹੀਂ ਮਿਲੀਆਂ। ਐਨਡੀਆਰਐਫ ਦੀ ਟੀਮ ਸਾਡੇ ਪਿੰਡ ਬੈਠੀ ਆ, ਉਹਨਾਂ ਨੇ ਕਿਹਾ ਜੈਕਟਾਂ ਦੇ ਦਿਓ, ਕਹਿੰਦੇ ਨਹੀਂ, ਸਾਨੂੰ ਆਰਡਰ ਨਹੀਂ ਆ ਜੈਕਟਾਂ ਦੇਣ ਦਾ।
ਸਾ- ਅਸੀਂ ਸਾਰੇ ਕਿਸਾਨ ਆ, ਸਾਡਾ ਸਾਰਾ ਸਾਰਾ ਝੋਨਾ ਡੁੱਬਾ ਜੀ। ਅਸੀਂ ਸਾ- ਸਿਰਫ ਸਾਰਾ ਹੀ ਸਾਰਾ ਝੋਨਾ ਡੁੱਬਾ ਜੀ, ਇੱਕ ਮਰਲਾ ਨਹੀਂ ਬਚਿਆ।
ਲੋਕਾਂ ਦੀ ਹੈਲਪ ਕਰ ਰਹੇ ਹੋ?
ਕੀ ਕਰ ਰਹੇ ਆ, ਆਪਣੇ ਕੋਲੋਂ ਡੀਜ਼ਲ ਫੂਕ ਕੇ ਸਭ ਕੁਝ ਕਰ ਰਹੇ ਆ। ਸਾਡਾ ਇੱਕ ਮਰਲਾ ਨਹੀਂ ਕਿਸੇ ਦਾ ਵੀ ਬਚਿਆ।
ਇਹ ਬਦਲਾਅ ਸਰਕਾਰ ਨੇ ਇਹੋ ਜਿਹਾ ਲਿਆਂਦਾ ਵਾ ਵੀ ਜ਼ਿੰਦਗੀ ਵਿੱਚ ਜਿੱਦਾਂ ਸਰਕਾਰ ਆਈ ਆ, ਇਹ ਗਾਂਹ ਕਿਤੇ ਆਏਗੀ ਨਹੀਂ। ਪਿੰਡਾਂ ਦੇ ਵਿੱਚ ਆਉਣਗੇ, ਝੱਗਾ ਪਾੜ ਕੇ ਲੋਕ ਬਾਹਰ ਕੱਢਣਗੇ ਇਹਨਾਂ ਨੂੰ।
ਅਕਾਲ ਚੈਨਲ ਨਾਲ ਜੁੜੇ ਤੁਸੀਂ ਦਾਸ ਤਜਿੰਦਰ ਸਿੰਘ। ਅੱਜ ਅਸੀਂ ਡੇਰਾ ਬਾਬਾ ਨਾਨਕ ਵਾਲੀ ਸਾਈਡ ਤੇ ਆ, ਉੱਥੋਂ ਦੀਆਂ ਤਸਵੀਰਾਂ ਤੁਹਾਨੂੰ ਦਿਖਾਉਨੇ ਆ ਜਿੱਥੇ ਖੜੇ ਆ ਇਸ ਟਾਈਮ ਦੇ ਉੱਤੇ। ਇਹ ਕੋਈ ਦਰਿਆਈ ਇਲਾਕਾ ਨਹੀਂਗਾ, ਇਹ ਦਰਿਆਈ ਇਲਾਕਾ ਨਹੀਂ। ਮੈਂ ਵੀਰਾਂ ਨਾਲ ਗੱਲ ਕਰ ਰਿਹਾ ਸੀ, ਕਹਿੰਦੇ ਕਿ ਤਕਰੀਬਨ ਦਸ ਕਿਲੋਮੀਟਰ ਤੋਂ ਵੱਧ ਦੂਰ ਇੱਥੋਂ ਪਿੰਡ, ਜਿਹੜਾ ਪਿੰਡਾਂ ਤੋਂ ਦਰਿਆ ਦੂਰ ਆ, ਪਰ ਜੋ ਹਾਲਾਤ ਬਣੇ ਹੋਏ ਆ, ਕਈ ਕਿਲੋਮੀਟਰ ਤੱਕ ਉਸ ਪਾਣੀ ਨੇ ਮਾਰ ਕੀਤੀ ਆ ਤੇ ਤਬਾਹੀ ਮਚਾਈ ਹੋਈ ਆ ਇਸ ਇਲਾਕੇ ਦੇ ਵਿੱਚ। ਡੇਰੇ ਬਾਬੇ ਨਾਨਕ ਦੀ ਗੱਲ ਕਰੀਏ, ਰਮਦਾਸ ਦੀ ਗੱਲ ਕਰੀਏ, ਗੁਰਦਾਸਪੁਰ ਏਰੀਆ ਲਾ ਲਓ ਜਾਂ ਬਹੁਤਾਤ ਪਿੰਡ ਜਿਹੜੇ ਆ, ਉਹ ਪਾਣੀ ਦੀ ਮਾਰ ਦੇ ਵਿੱਚ ਆ ਇਸ ਟਾਈਮ ਦੇ ਉੱਤੇ। ਜੇ ਮੈਂ ਇੱਥੋਂ ਪਿੱਛੇ ਦੀ ਗੱਲ ਕਰਾਂ, ਜਦੋਂ ਅੰਮ੍ਰਿਤਸਰ ਅਸੀਂ ਚੱਲਦੇ ਆ ਤੇ ਇੱਥੋਂ ਥੋੜੀ ਦੂਰ ਅੱਠ ਤੋਂ ਦਸ ਕਿਲੋਮੀਟਰ ਫਤਿਹਗੜ੍ਹ ਚੂੜੀਆਂ ਪੈਂਦਾ, ਤੇ ਜੇ ਇੱਥੋਂ ਪੰਜ ਕਿਲੋਮੀਟਰ ਦੀ ਗੱਲ ਕਰੀਏ ਤੇ ਦੂਰ ਏ ਡੇਰਾ ਬਾਬਾ ਨਾਨਕ ਆ। ਉਸ ਇਲਾਕੇ ਦੇ ਵਿੱਚ ਆ ਇੱਕ ਬੋਰਡ ਇੱਥੋਂ ਦਿਖਾਈ ਜ਼ਰੂਰ ਦੇ ਰਿਹਾ, ਸੜਕ ਦੇ ਉੱਤੇ ਬੋਰਡ ਲੱਗਾ ਵਾ ਘੋਨੇਵਾਲ ਪਿੰਡ ਦਾ। ਇਹ ਰਸਤਾ ਘੋਨੇਵਾਲ ਪਿੰਡ ਨੂੰ ਜਾਂਦਾ ਹੋਊਗਾ। ਤੇ ਆ, ਮੈਂ ਗੁਰਮੀਤ ਨੂੰ ਕਹੂੰਗਾ ਕਿ ਤਸਵੀਰ ਦਿਖਾ ਦਿਓ, ਚਾਰ ਫੇਰ ਤਸਵੀਰ ਦਿਖਾ ਦਿਓ। ਇਹ ਕੋਈ ਦਰਿਆ ਨਹੀਂ, ਇਹ ਆਮ ਪਿੰਡ ਆ ਜਿਹੜੇ ਪ੍ਰਭਾਵਿਤ ਹੋਏ ਆ। ਜਨਜੀਵਨ ਬੁਰੀ ਤਰ੍ਹਾਂ ਵਿਅਸਤ ਆ, ਫਸਲ ਜਿਹੜੀ ਐ ਇਸ ਟਾਈਮ ਤੇ ਡੁੱਬ ਚੁੱਕੀ ਆ ਸਾਰੀ। ਨੁਕਸਾਨ ਜੇ ਆਪਾਂ ਗੱਲ ਕਰੀਏ ਤੇ ਕਿਸਾਨੀ ਦਾ ਬਹੁਤ ਵੱਡੇ ਪੱਧਰ ਤੇ ਕਿਸਾਨੀ ਦਾ ਵੀ ਹੋਇਆ, ਤੇ ਜਿਹੜਾ ਤਬਕਾ ਜੇ ਆਪਾਂ ਦਿਹਾੜੀ ਦੇ ਵਾਲੇ ਵੀਰ ਨੌਜਵਾਨ ਜਿਹੜੇ ਕ- ਕ- ਕਰਦੇ ਆ ਕੰਮ, ਉਹਨਾਂ ਦਾ ਵੀ।
ਬਹੁਤ ਵੱਡਾ ਨੁਕਸਾਨ ਆ। ਪਾਣੀ ਦਾ ਪੱਧਰ ਆ ਇਸ ਟਾਈਮ ਤੇ ਬਿਲਕੁਲ ਅਸੀਂ ਸਿਰੇ ਤੇ ਖਲੋਤੇ ਆ, ਪਾਣੀ ਦਾ ਪੱਧਰ ਪਿੱਛੇ ਬਹੁਤ ਜ਼ਿਆਦਾ ਵਾ ਤੇ ਜਿੱਥੇ ਚੱਲ ਰਿਹਾ ਪਾਣੀ ਇਸ ਟਾਈਮ ਦੇ ਉੱਤੇ ਉਹ ਆ ਮੋਟਰਸਾਈਕਲ ਤੇ ਵੀਰ ਆਏ ਹੋਏ ਆ ਤੇ ਵੇਖ ਸਕਦੇ ਹੋ ਕਿੰਨਾ ਪਾਣੀ ਆ। ਬੱਚੇ, ਛੋਟੇ ਛੋਟੇ ਬੱਚੇ ਨਾਲ ਆ ਲੈ ਕੇ ਜਿਹੜੇ ਵੀਰ ਜਾ ਰਹੇ ਆ। ਇੱਥੋਂ ਦੇ ਲੋਕਲ ਵਸਨੀਕ ਨੌਜਵਾਨ ਵੀ, ਆਪਾਂ ਉਹਨਾਂ ਨਾਲ ਵੀ ਗੱਲਬਾਤ ਕਰਾਂਗੇ। ਇੱਧਰ ਵੀਰ ਜੀ ਸਾਡੇ ਨਾਲ ਆ, ਗੁਰਫਤਿਹ ਸਾਂਝ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕੀ ਫਤਿਹ ਜੀ।
ਕੀ ਨਾਮ ਜੀ ਤੁਹਾਡਾ ਵੀਰ?
ਜੀ ਪਰਵਿੰਦਰ ਸਿੰਘ ਜੀ।
ਪਰਵਿੰਦਰ ਸਿੰਘ ਜੀ, ਇਲਾਕਾ ਕਿਹੜਾ ਤੁਹਾਡਾ?
ਮੇਰਾ ਇਲਾਕਾ ਜੀ ਰਾਜਸਥਾਨ ਸੀ ਲਾਗੇ ਕੁਕਰਾਂ ਵਾਲਾ ਪਿੰਡ ਆ, ਪਰ ਮੇਰੀ ਜ਼ਮੀਨ ਹੈਗੀ ਆ ਘੋਨੇਵਾਲ ਤੋਂ ਗਾਂਹ ਗੁਰਚੱਕ ਪਿੰਡ ਆ, ਉੱਥੇ ਮੇਰੀ ਜ਼ਮੀਨ ਆ।
ਅੱਛਾ, ਆਪਣੀ ਜ਼ਮੀਨ ਆ ਤੁਹਾਡੀ?
ਮੇਰੀ ਆਪਣੀ ਜ਼ਮੀਨ ਆ।
ਤੇ ਇੱਕ ਘੋਨੇਵਾਲ ਤੇ ਬੋਰਡ ਲੱਗਾ ਹੋਇਆ।
ਘੋਨੇਵਾਲ, ਇਹ ਇੱਥੋਂ ਘੋਨੇਵਾਲ ਜਾਂਦਾ ਜੀ, ਇੱਥੋਂ ਅਗਲੇ ਬੰਨੇ ਆਉਂਦਾ ਝੰਗੀਆਂ ਅੱਡਾ ਜੀ, ਝੰਗੀਆਂ ਤੋਂ ਅਗਲੇ ਬੰਨੇ ਫਿਰ ਆਉਂਦਾ, ਆਪਾਂ ਚੱਲ ਜਾਣਾ ਸਿੱਧਾ ਜੀ ਘੋਨੇਵਾਲ। ਘੋਨੇਵਾਲ ਝੰਗੀਆਂ ਤੋਂ ਕੋਈ ਤਿੰਨ ਕੁ ਕਿਲੋਮੀਟਰ ਆ ਤੇ ਅੱਗੋਂ ਫਿਰ ਮੇਰੀ ਅੱਗੇ ਜ਼ਮੀਨ ਆ।
ਤੇ ਕਿਸ ਤਰ੍ਹਾਂ ਵਾ ਉਧਰ ਹਾਲਾਤ ਕਿਵੇਂ ਦੇ ਆ?
ਉਧਰ ਹਾਲਾਤ ਅਸੀਂ ਛੇ ਦਿਨ ਹੋ ਚੱਲੇ ਜੀ ਗਏ ਨਹੀਂ ਗਏ ਉਧਰ।
ਪਾਣੀ ਜ਼ਿਆਦਾ?
ਪਾਣੀ ਬਹੁਤ ਜ਼ਿਆਦਾ ਜੀ। ਪਹਿਲਾਂ ਨਹੀਂ, ਹੁਣ ਜਿਹੜੇ ਬੰਦੇ ਉੱਥੇ ਸਾਡੇ ਰਿਸ਼ਤੇਦਾਰ ਬੈਠੇ ਨੇ ਜੀ, ਉਹਨਾਂ ਦਾ ਸੰਪਰਕ ਬੜੀ ਮੁਸ਼ਕਲ ਹੁੰਦਾ ਕਿਉਂਕਿ ਜਿਹੜੇ ਟਾਵਰ ਵਗੈਰਾ ਡਾਊਨ ਹੋਣ ਕਰਕੇ ਗੱਲਬਾਤ ਬਹੁਤ ਘੱਟ ਹੁੰਦੀ ਹੈ।
ਇਹਦੇ ਨਾਲੋਂ ਵੀ ਜ਼ਿਆਦਾ, ਇੱਧਰ ਨਾਲੋਂ?
ਹੁਣ ਰਾਤੀ ਉਹਨਾਂ ਨਾਲ ਗੱਲ ਹੋਈ ਸੀ, ਆਂਦੇ ਵੀ ਥੋੜਾ ਬਹੁਤਾ ਪਾਣੀ ਘਟਿਆ ਤੇ ਉਹ ਅਸੀਂ ਜਾਂ ਅਸੀਂ ਉਹਨਾਂ ਨੂੰ ਵੀ ਵੇਖਣ ਆਏ ਆ, ਵੇਖਣ ਵਾਸਤੇ ਆਏ ਆ, ਆਪਣੀ ਜ਼ਮੀਨ ਹੀ ਵੇਖਣ ਵਾਸਤੇ। ਬਚਿਆ ਤੇ ਭਾਜੀ ਕੁਛ ਨਹੀਂਗਾ। ਤੇ ਮੇਰੀ ਪਹਿਲੇ ਸਾਲ ਇਧਰ ਮੈਂ ਪੈਲੀ ਲਈ ਆ, ਪਹਿਲੇ ਮੇਰਾ ਸੀਜ਼ਨ ਝੋਨੇ ਦਾ ਆ ਤੇ ਵੀਹ ਕਿੱਲੇ ਆ ਜੀ।
ਕਿੰਨੀ ਪੈਲੀ ਹੈ ਤੁਹਾਡੀ? ਤੀਹ ਕਿੱਲੇ ਖਤਮ ਹੋ ਗਏ?
ਟਰੈਕਟਰ ਉੱਥੇ ਖਲੋਤਾ, ਸੰਦ ਸਾਰੇ ਉੱਥੇ ਖਲੋਤੇ ਆ ਜੀ।
ਸਭ ਕੁਝ ਖਤਮ ਹੋ ਗਿਆ?
ਸਭ ਕੁਝ ਖਤਮ ਤੇ ਵੇਖੋ ਜੀ ਨਹੀਂ, ਅਜੇ ਜ਼ਿੰਦਗੀ ਹੈਗੀ ਆ।
ਬਿਲਕੁਲ ਹਾਂ, ਪਰ ਨੁਕਸਾਨਿਆ ਗਿਆ ਨਾ।
ਨੁਕਸਾਨ ਹੋ ਗਿਆ ਪਰ ਜ਼ਿੰਦਗੀ ਅਜੇ ਹੈਗੀ ਆ, ਜ਼ਿੰਦਗੀ ਜਿੰਦਾਬਾਦ ਆ। ਕਮਾਈਆਂ ਕਰਕੇ ਪੈਲੀਆਂ ਬਣੀਆਂ ਤੇ ਮਹਾਰਾਜ ਸੱਚੇ ਪਾਤਸ਼ਾਹ ਹੋਰ ਉਦੋਂ ਬਖਸ਼ੇ, ਇਹ ਤੇ ਝੱਲ ਲਾਂਗੇ। ਜਿਹੜੀ ਮਾਰ ਆ, ਪਰਸਨਲੀ ਮਾਰ, ਇਨਸਾਨੀਅਤ ਮਾਰਿਆ, ਉਹ ਮਰਦੀ ਆ।
ਇਹ ਮਾਰ ਕੇ ਦੀ ਕਹਿ ਸਕਦੇ, ਕੁਦਰਤੀ ਮਾਰ ਆ, ਸਰਕਾਰੀ ਦੇਣ ਕਹਿ ਸਕਦੇ ਇਹਨੂੰ?
ਵੇਖੋ ਜੀ, ਵੇਖੋ ਜੀ, ਸਾਡੇ ਪਿੰਡ ਦੇ ਪੈਲੀ ਘੋਨੇ ਮੇਰਾ ਮੇਰੀ ਪੈਲੀ ਇੱਧਰ ਆ, ਮੇਰੇ ਪਿੰਡ ਦਿਆਂ ਦੀ ਪੈਲੀ ਬੱਲ ਆ, ਬੱਲ ਜਗਦਿਆਂ ਦੇ ਲਾਗੇ ਆ। ਉਹਨਾਂ ਨਾਲ ਗੱਲ ਹੋਈ ਆ, ਉਹ ਆਂਦੇ ਆ ਵੀ ਸਾਡੇ ਵਾਲੇ ਬੰਨੇ ਦਰਿਆ 'ਚ ਪਾਣੀ ਨਹੀਂ ਜੇ ਹੈਗਾ। ਜਗਦਿਆ ਵੱਲੋਂ ਆਹ ਜਿਹੜਾ ਪਾਣੀ ਆ, ਇਹ ਜਨਾਲੇ ਕ੍ਰਾਸ ਜਾਂਦਿਆ ਵਾ। ਇਹ ਜਿਹੜਾ ਮੇਰੀ ਪੈਲੀ ਤੋਂ ਪਾਣੀ ਪਿੱਛੇ ਟੁੱਟਾ ਵਾ, ਤੁਸ ਘੋਨੇਵਾਲ ਜਿਹੜਾ ਵਾ, ਜਿਹੜਾ ਪੁਲ ਬਣਿਆ ਵਾ, ਉਹ ਵੀ ਇੰਨਾ ਡੂੰਘਾ ਨਹੀਂ, ਉਹਦੇ ਵਿੱਚ ਰੇਤ ਭਰੀ ਹੋਈ ਆ। ਉਹ ਜਿਹੜੀ ਹੁਣ ਵੇਖੋ ਅਸੀਂ ਕਿਸਾਨ ਆ, ਅਸੀਂ ਇੱਕ ਜੇ ਖਾਲੀਆਂ ਨਾ ਖਾਂਗੇ ਤੇ ਉਹ ਖਾਲੀਆਂ ਨੂੰ ਪਾਣੀ ਉਛਲ ਕੇ ਸਾਡੀਆਂ ਪੈਲੀਆਂ 'ਚ ਜਾਣਾ। ਹੁਣ ਤੁਸੀਂ ਚਲੋ ਕਿਸਾਨ ਦੀ ਗੱਲ ਤੇ ਇੱਕ ਵੱਖਰੀ ਆ, ਤੁਸੀਂ ਇੱਕ ਗਲੀਆਂ ਨਾਲੀਆਂ ਦੀ ਗੱਲ ਕਰਦੇ ਜੇ, ਆਪਾਂ ਗਲੀ ਨਾਲੀ ਦੇ ਵਿੱਚੋਂ ਚਿੱਕੜ ਬਾਹਰ ਨਾ ਕੱਢਾਂਗੇ, ਉਹ ਕੀ ਹੋਊਗਾ? ਆਪਣੇ ਘਰਾਂ 'ਚ ਗਊਗਾ। ਜੇ ਆਪਾਂ ਚਿੱਕੜ ਬਾਹਰ ਕੱਢਾਂਗੇ ਤੇ ਉਹ ਨਾਲੀ ਨੇ ਸਾਰਾ ਆਪਣਾ ਘਰ ਦਾ ਪਾਣੀ ਬਾਹਰ ਕੱਢ ਦੇਣਾ। ਉਹ ਹਾਲਾਤ ਇਹ ਬਣੇ ਪਏ, ਜਿਹੜੇ ਦਰਿਆ ਨੇ, ਨਹਿਰਾਂ ਨੇ, ਉਹ ਭਰੀਆਂ ਪਈਆਂ ਨੇ ਗੰਦ ਦੇ ਨਾਲ। ਉਹ ਜੇ ਨਿਕਾਸੀ ਉਹਨਾਂ ਦੀ ਹੋ ਜੇ, ਇਹੋ ਪਾਣੀ ਜਿਹੜਾ ਸੜਕਾਂ ਤੋਂ ਵਗਣ ਦਿਆ, ਇਹ ਪਾਣੀ ਆਪਣੇ ਰਾਹ ਤੁਰਦਾ ਤੁਰਿਆ ਜਾਂਦਾ, ਆਪੇ ਆਪੇ ਰੁੜ ਜਾਣਾ ਜੀ।
ਹਾਂ, ਇਹ ਨਲਾਇਕ
ਇੱਕ ਇੱਕ ਮਿੰਟ ਰੁਕਿਓ, ਮੈਂ ਇੱਧਰ ਵੀਰ ਆ ਰਹੇ ਆ, ਮੈਂ ਇੱਕ ਜ਼ਰੂਰ ਗੱਲਬਾਤ, ਇਹ ਇੱਕ ਇੱਕ ਮਿੰਟ ਵਾਸਤੇ ਮੈਂ ਗੱਲਬਾਤ ਉਹ ਰੋਕਣ ਦਾ ਰੋਕ, ਕਿਉਂਕਿ ਪਾਣੀ ਦਾ ਪੱਧਰ ਜ਼ਿਆਦਾ ਵਾ ਸ਼ਾਇਦ। ਇਹ ਤਸਵੀਰ ਤੁਸੀਂ ਵੇਖ ਸਕਦੇ ਹੋ, ਭੈਣ ਨੂੰ ਬਿਠਾਲ ਕੇ ਵੀ ਉਹ ਲੈ ਕੇ ਜਾ ਰਹੇ ਆ, ਕਿਉਂਕਿ ਪਾਣੀ ਦਾ ਪੱਧਰ ਬਹੁਤ ਜ਼ਿਆਦਾ ਵੱਧ ਚੁੱਕਾ ਵਾ ਇਸ ਟਾਈਮ ਦੇ ਉੱਤੇ।
ਜਿੱਥੇ ਨੀਵੇਂ ਜਿੱਥੇ ਨੀਵੇਂ ਥਾਂ ਨਾ ਨਾ ਉੱਥੋਂ ਤੇ ਪਾਣੀ ਨੇ ਵਗਣਾ ਵਗਣਾ।
ਹਰ ਸਾਲ ਤੇ ਪੈਸਾ ਰੱਖਿਆ ਜਾਂਦਾ ਵਾ ਹੜ੍ਹ ਪੀੜਤਾਂ ਵਾਸਤੇ, ਡੋਨੇਸ਼ਨਾਂ ਹੁੰਦੀਆਂ, ਸਭ ਕੁਝ ਹੁੰਦਾ। ਜੇ ਉਸ ਡੋਨੇਸ਼ਨਾਂ ਜਿਹੜੀਆਂ ਉਹ ਪਹੁੰਚ ਰਹੀਆਂ ਵਾ, ਜੇ ਆਪਾਂ ਵੈਸੇ ਗੱਲ ਕਰੀਏ, ਇਸ ਟਾਈਮ ਇੱਕ ਟਰੈਕਟਰ ਆ, ਮੈਂ ਇਹਨਾਂ ਵੀਰਾਂ ਨਾਲ ਜ਼ਰੂਰ ਗੱਲ ਕਰੂੰਗਾ ਕਿ ਇਹ ਸੇਵਾ ਲੈ ਕੇ ਆਏ ਆ। ਤੁਸੀਂ ਰੁਕਿਓ, ਮੈਂ ਤੁਹਾਡੇ ਨਾਲ ਵੀ ਜ਼ਰੂਰ ਗੱਲਬਾਤ ਕਰੂੰਗਾ। ਕੁਝ ਸੇਵਾ ਲੈ ਕੇ ਆਏ ਹੋਏ ਆ ਵੀਰ ਇਹ। ਹੋਰ ਜੀ ਕਿਵੇਂ ਜੀ? ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ ਜੀ। ਆ ਪਿੱਛੇ ਭਾਜੀ ਹੁਣੀ।
ਚੜ੍ਹਦੀ ਕਲਾ ਚੋ ਜੀ। ਹੋਰ ਭਾਈ ਸਾਹਿਬ, ਵਾਹਿਗੁਰੂ ਜੀ ਕਾ
ਵਾਹਿਗੁਰੂ ਜੀ ਕੀ ਫਤਿਹ ਜੀ।
ਕਿੱਥੋਂ ਆਏ, ਕਿਹੜੀ ਜਗ੍ਹਾ ਤੋਂ?
ਅਸੀਂ ਬਟਾਲਾ ਤੋਂ ਭਾਈ ਅੰਮ੍ਰਿਤਪਾਲ ਸਿੰਘ ਖਾਲਸਾ ਦੀ ਟੀਮ,
ਵਾਰਸ ਪੰਜਾਬ ਜਿੱਥੇ
ਵਾਰਸ ਪੰਜਾਬ। ਹਾਂਜੀ,
ਕੀ ਲੈ ਕੇ ਆਏ ਹੋ ਸੇਵਾ?
ਇੱਥੇ ਜੀ ਸਾਡੇ ਕੋਲ ਸਾਰੀ ਸਮੱਗਰੀ ਹੈ ਰਾਸ਼ਨ ਦੀ, ਪਾਣੀ, ਲੰਗਰ ਪ੍ਰਸ਼ਾਦਾ, ਬਿਸਕੁਟ, ਰਸ, ਦੁੱਧ, ਚਾਹ ਵਗੈਰਾ ਸਾਰਾ ਕੁਝ ਦੇ ਰਹੇ ਹਾਂ।
ਕਿੱਥੇ ਚੱਲੇ ਹੋ ਲੈ ਕੇ, ਕਿੱਥੇ ਚੱਲੇ ਹੋ?
ਇੱਥੇ ਇੱਕ ਵੀਰ ਸਾਨੂੰ ਰਸਤੇ 'ਚ ਮਿਲੇ ਸੀ, ਉਹਨਾਂ ਨੇ ਦੱਸਿਆ ਕਿ ਅੱਗੇ ਡੇਰੇ ਨੇ ਚਾਰ ਪੰਜ ਤੇ ਉਹਨਾਂ ਦੇ ਆਪਣੇ ਕੋਈ ਵੀ ਰਾਸ਼ਨ ਨਹੀਂ ਪਹੁੰਚਿਆ। ਹੁਣ ਸਾਡੀ ਫੋਨ ਤੇ ਗੱਲ ਹੋਈ ਰਹੀ ਤੇ ਉਹ ਵੀਰ ਕਹਿ ਰਹੇ ਵੀ ਟਰੈਕਟਰ ਉੱਥੋਂ ਤੱਕ ਪਹੁੰਚਦਾ ਨਹੀਂ ਹੈ। ਹੁਣ ਜਿੱਥੋਂ ਤੱਕ ਵੀ ਟਰੈਕਟਰ ਪਹੁੰਚੂਗਾ ਫਿਰ ਉੱਥੇ ਤੱਕ ਫਿਰ ਅੱਗੇ ਅਸੀਂ ਪੈਦਲ ਜਾ ਕੇ ਉਹਨਾਂ ਨੂੰ ਪਹੁੰਚਾਵਾਂਗੇ।
ਇੱਥੇ ਕੈਂਪ ਵਗੈਰਾ ਲਾਇਆ ਹੋਇਆ?
ਹਾਂਜੀ, ਇੱਥੇ ਕੈਂਪ ਲੱਗਾ ਜੀ ਸਾਡਾ ਰਮਦਾਸ ਚੌਂਕ ਦੇ ਕੋਲ ਹੀ ਆ। ਹਾਂਜੀ, ਜੌੜੀਆਂ ਪਿੰਡ ਦੇ ਕੋਲ।
ਕਿਵੇਂ ਦੇ ਹਾਲਾਤ ਕਿਵੇਂ ਦੇ ਆ? ਤੁਹਾਡਾ ਇਲਾਕਾ ਇਹੋ ਹੀ ਆ?
ਨਹੀਂ, ਸਾਡਾ ਇਲਾਕਾ ਬਟਾਲਾ ਜੀ। ਹਾਲਾਤ ਅਸੀਂ ਤਿੰਨ ਦਿਨ ਤੋਂ ਇੱਥੇ ਦੇਖ ਰਹੇ ਹਾਂ। ਚਲੋ ਅੱਜ ਗੁਰੂ ਮਹਾਰਾਜ ਦੀ ਕਿਰਪਾ ਹੋਈ ਕਿ ਪਾਣੀ ਥੋੜਾ ਘੱਟ ਆ, ਥੋੜਾ ਘਟਿਆ। ਤੇ ਪਹਿਲੇ ਦੋ ਦਿਨ ਤਾਂ ਇਦਾਂ ਦੇ ਹਾਲਾਤ ਸੀ ਕਿ ਸਾਨੂੰ ਕਿਸ਼ਤੀਆਂ ਵੀ ਨਹੀਂ ਮਿਲ ਰਹੀਆਂ ਤੇ ਸਾਡੇ ਕੋਲ ਸਿੰਘ ਜਿਹੜੇ ਨੌਜਵਾਨ ਕਾਫੀ ਛੇ ਛੇ ਫੁੱਟ ਦੇ, ਫਿਰ ਉਹਨਾਂ ਨੇ ਆਪਣੇ ਸਿਰ ਤੇ ਜਾ ਕੇ ਉਹਨਾਂ ਦੇ ਘਰਾਂ 'ਚ ਰਾਸ਼ਨ ਪਹੁੰਚਾਇਆ। ਹਾਲਾਤ ਇਦਾਂ ਦੇ ਹੋ ਗਏ ਭਾਜੀ ਵੀ ਇਹ ਕੁਦਰਤੀ ਆਫਤ ਆ, ਇਹਨੂੰ ਕੋਈ ਚਾਲ ਨਹੀਂ ਕਹਿ ਸਕਦੇ, ਨਾ ਸਰਕਾਰਾਂ ਦੀ, ਨਾ ਇਹ ਮਹਾਰਾਜ ਦੀ ਕਿਰਪਾ, ਜੋ ਵੀ ਉਹਨੇ ਕਰਨਾ ਹੈ ਨਾ ਉਹਦੇ ਆਪਾਂ ਨੂੰ ਰਹਿਣਾ ਪੈਣਾ। ਤੇ ਇਹ ਅਪੀਲ ਸਾਡੀ ਇਹੀ ਹੈ ਕਿ ਜਿੰਨੇ ਵੀ ਪਿੰਡ ਆ ਜਾਂ ਜਿੰਨੇ ਵੀ ਸ਼ਹਿਰ ਆ, ਇਹ ਇਕਜੁੱਟ ਹੋ ਕੇ ਕੰਮ ਕਰਨਾ। ਇੱਥੇ ਕੋਈ ਵੀ ਪੋਲੀਟਿਕਸ ਨਹੀਂ ਚੱਲਦੀ ਕਿ ਮੈਂ ਕਹਿੰਦਾ ਮੈਂ ਕਿਸੇ ਸਰਕਾਰ ਵੱਲੋਂ ਜਾਂ ਮੈਂ ਕਿਸੇ ਚੀਜ਼ ਤੋਂ ਆਇਆ। ਅਸੀਂ ਇਨਸਾਨੀਅਤ ਤੌਰ ਤੇ ਆਏ ਹਾਂ। ਜੇ ਅਸੀਂ ਇਨਸਾਨੀਅਤ ਤੌਰ ਤੇ ਆ ਕੇ ਕੰਮ ਕਰਾਂਗੇ ਤਾਂ ਮੈਨੂੰ ਲੱਗਦਾ ਇਹ ਜਿਹੜੀ ਆਫਤ ਹੈ ਇਹਦੇ ਨਾਲੋਂ ਵੱਡੇ ਆ ਅਸੀਂ। ਜਿਹੜੀਆਂ ਪਹਿਲਾਂ ਵੀ ਆ ਗਈਆਂ, ਅਠਾਸੀ ਦੀ ਵੀ ਤੁਸੀਂ ਚੱਲ ਤੁਸੀਂ ਦੇਖੀ ਹੋਣੀ ਹੈ, ਮੈਂ ਉਹ ਚੀਜ਼ ਨਹੀਂ ਦੇਖੀ, ਪੁਰਾਣੇ ਬਜ਼ੁਰਗ ਦੱਸਦੇ ਨੇ। ਪਰ ਜੇ ਅਸੀਂ ਉਹ ਆਫਤ ਝੱਲ ਸਕਦੇ, ਹੁਣ ਸੋਸ਼ਲ ਮੀਡੀਆ ਵੀ ਹੈਗਾ, ਜੇ ਸੋਸ਼ਲ ਮੀਡੀਆ ਦੇ ਥਰੂ ਹੀ ਆਪਾਂ ਪਹੁੰਚੇ।
ਸੋਸ਼ਲ ਮੀਡੀਆ ਕਰਕੇ ਤੇ ਨੌਜਵਾਨੀ ਨਾਲ ਚੱਲ ਪਈ ਹੈ ਨਾ। ਵੈਸੇ ਨੌਜਵਾਨੀ ਨੂੰ ਕੋਸਿਆ ਜਾਂਦਾ, ਪਰ ਜੇ ਇਸ ਟਾਈਮ ਵੇਖਿਆ ਜਾਵੇ ਤਾਂ ਨੌਜਵਾਨੀ ਨੇ ਮੋਰਚਾ ਸੰਭਾਲਿਆ ਹੋਇਆ।
ਦੇਖੋ ਜੀ, ਜਦੋਂ ਦਿੱਲੀ ਆਪਣਾ ਧਰਨਾ ਲੱਗਾ ਸੀ, ਸਾਡੇ ਟਰੈਕਟਰ ਨਿੰਦੇ ਗਏ ਨੇ ਉੱਥੇ ਕਿ ਇਹਨਾਂ ਨੇ ਮੋਡੀਫਾਈ ਕਰਾਇਆ ਜਾਂ ਕੁਝ ਵੀ ਕਰਾਇਆ। ਅੱਜ ਉਹ ਅੱਜ ਉਹ ਟਰੈਕਟਰ ਸਾਡੀ ਆਫਤ ਨੂੰ ਆਪਣੇ ਬੰਨ ਲਾ ਕੇ ਖੜੇ ਨੇ। ਟਰੈਕਟਰਾਂ ਦੀ ਨਿੰਦਾ ਕਰਨ ਵਾਲਾ ਮੋਦੀ ਸਰਕਾਰ ਸੀ। ਚਲੋ ਆਪਾਂ ਕਿਸੇ ਵੀ ਸਰਕਾਰ ਨੂੰ ਆਪਾਂ ਇਹ ਚੀਜ਼ ਨਹੀਂ ਕਹਿੰਦੇ, ਜਿਹੜੀ ਆਫਤ 'ਚ ਆਪਾਂ ਆਏ ਆ ਉੱਥੇ ਇਨਸਾਨੀਅਤ ਦੇ ਤੌਰ ਤੇ ਰਹਿਣਾ ਪੈਣਾ। ਇੱਥੇ ਟਰੈਕਟਰ ਸਾਰੇ ਵੀਰ, ਇਹ ਵੀਰ ਸਾਡੇ ਇੱਥੋਂ ਜਿੱਥੇ ਆਪਾਂ ਕੈਂਪ ਲਾਇਆ ਉਸ ਪਿੰਡ ਦੇ ਨੇ। ਇਹ ਸਾਡੀ ਇੱਕ ਆਵਾਜ਼ ਤੇ ਆਪਣਾ ਟਰੈਕਟਰ ਜੰਗਲਾ ਸਾਰਾ ਲੈ ਕੇ ਸਵੇਰੇ ਸਾਡੇ ਆਉਣ ਤੋਂ ਪਹਿਲਾਂ ਸਾਡੇ ਲਈ ਉੱਥੇ ਚਾਹ ਦੀ ਸੇਵਾ ਪਹੁੰਚ ਗਈ।
ਤੇ ਕਿਰਪਾ ਮਹਾਰਾਜ ਦੀ ਵੀ ਲੋਕਾਂ ਤੇ ਇੰਨੀ ਆਫਤ ਆਈ, ਪਰ ਦਿਲ ਬਹੁਤ ਵੱਡੇ ਨੇ।
ਕਿਹੜਾ ਇਲਾਕਾ ਕਿਹੜਾ ਤੁਹਾਡਾ? ਇਹੋ ਹੀ ਇਲਾਕੇ, ਕਿੰਨੀ ਦੂਰ ਇੱਥੋਂ ਪਿੰਡ?
ਹਾਂਜੀ, ਜੌੜੀਆਂ ਕਲਾਂ ਜੀ, ਡੇਰਾ।
ਕਿਵੇਂ ਪ੍ਰਭਾਵਿਤ ਹੋ ਕਿ ਬਚਾਅ ਆ ਪਿੰਡ ਦਾ?
ਨਹੀਂ, ਹੈ ਤੇ ਹੈਗਾ ਲਾਗੇ ਲਾਗੇ ਫਸਲ ਫਸਲ। ਹਾਂਜੀ ਹਾਂਜੀ।
ਪੈਲੀਆਂ ਦਾ ਮਤਲਬ ਕਿ
ਖਤਮ ਹੋ ਗਿਆ ਜੀ, ਝੋਨਾ ਝਾਨਾ ਖਤਮ ਹੋ ਗਿਆ।
ਮੰਨ ਕੇ ਚੱਲੀਏ ਝੋਨੇ ਇੱਕਦਮ ਖਤਮ ਹੋ ਚੁੱਕੇ ਨੇ। ਜੇ ਹੁਣ ਗਾਂਹ ਉੱਠਣਗੇ ਬਹੁਤ ਮੁਸ਼ਕਲ ਆ ਕਿ ਜੇ ਹੁਣ ਜਿਸ ਤਰ੍ਹਾਂ ਨਾਲ ਹੜ੍ਹ ਆਏ ਆ, ਪਾਣੀ ਦਾ ਆਏ ਆ, ਇਕਜੁੱਟ ਹੋ ਕੇ ਸਾਰੇ ਡੇ ਹੱਲਾ ਮਾਰਨ। ਇਸ ਤਰ੍ਹਾਂ ਇਹ ਵਕਤ ਚਾਰੇ ਦੀ ਲੋੜ ਆ ਡੰਗਰਾਂ ਵਾਸਤੇ, ਬੱਚਿਆਂ ਵਾਸਤੇ ਸੁੱਕਾ ਦੁੱਧ ਚਾਹੀਦਾ ਆ, ਮੈਡੀਸਿਨ ਚਾਹੀਦੀ ਆ। ਉਹ ਸਾਰੇ ਰਲ ਮਿਲ ਕੇ ਬਹੁਤ ਜ਼ਿਆਦਾ ਸਾਥ ਮਿਲ ਰਿਹਾ।
ਕੱਲ ਨੂੰ ਸਾਡੇ ਕੋਲ ਇੱਥੇ ਸਾਨੂੰ ਬਹੁਤ ਜ਼ਿਆਦਾ ਇਹ ਡਿਮਾਂਡ ਸੀ ਵੀ ਡੰਗਰਾਂ ਦਾ ਚਾਰਾ, ਉਹਦੇ ਲਈ ਚੋਖਰ ਕਹਿ ਰਹੇ ਸੀ, ਪਰ ਸਾਡੇ ਕੋਲ ਚੋਖਰ ਦਾ ਪ੍ਰਬੰਧ ਨਹੀਂ ਹੋਇਆ, ਅਸੀਂ ਅਚਾਰ ਦਾ ਪ੍ਰਬੰਧ ਕੀਤਾ। ਤੇ ਜੇ ਤੁਹਾਡੇ ਚੈਨਲ ਦੇ ਥਰੂ ਇੱਥੇ ਦੇ ਲੋਕਲ ਏਰੀਏ ਦੇ ਲੋਕ ਸਾਨੂੰ ਦੇਖ ਰਹੇ ਆ, ਉਹਨਾਂ ਨੂੰ ਇਹ ਅਪੀਲ ਹੈ ਵੀ ਜੌੜੀਆਂ ਕਲਾਂ ਇੱਕ ਸਰਵਿਸ ਸਟੇਸ਼ਨ ਆ, ਉੱਥੇ ਸਾਡਾ ਕੈਂਪ ਲੱਗਾ। ਜਿਹਨੂੰ ਵੀ ਵੀਰ ਨੂੰ ਚਾਰੇ ਦੀ ਲੋੜ ਆ, ਉਹ ਕੱਲ ਨੂੰ ਸਾਡੇ ਕੋਲ ਬਾਰਾਂ ਵਜੇ ਤੋਂ ਬਾਅਦ ਉੱਥੇ ਮਿਲ ਸਕਦਾ, ਬਕਾਇਦਾ ਉਹ ਆਪਣਾ ਪਿੰਡ ਦੱਸ ਕੇ, ਕਿਉਂਕਿ ਇੱਥੇ ਕੁਝ ਲੋਕ ਇਦਾਂ ਦੇ ਵੀ ਆ ਕਿ ਉਹਨਾਂ ਨੂੰ ਇਨਸਾਨੀਅਤ ਸ਼ਰਮਸ਼ਾਰ ਕਰਤੀ ਆ ਕਿ ਰੋਡ ਤੇ ਉਹਨਾਂ ਦੇ ਪਿੰਡ ਨੇ ਤੇ ਜਿਹੜਾ ਖਲ ਫੀਡ ਚੋਖਰ ਆਉਂਦਾ ਇੱਕ ਹੀ ਘਰ 'ਚ ਉਹ ਆਪਣੇ ਜਮ੍ਹਾਂ ਕਰ ਰਹੇ ਆ। ਅਸੀਂ ਦੇਖਿਆ ਉੱਥੇ ਜਾ ਕੇ, ਕੱਲ ਸਾਡੇ ਨਾਲ ਇਹ ਚੀਜ਼ ਹੋਈ ਆ ਕਿ ਤੂੜੀ ਦੀ ਟਰਾਲੀ ਲੈ ਕੇ ਜਾ ਰਹੇ ਸੀ ਵੀ ਜਿਹੜੇ ਘਰ 'ਚ ਤੂੜੀ ਦੀ ਲੋੜ ਨਹੀਂ ਆ, ਦੋਨਾਂ ਉਹਨਾਂ ਨੇ ਆਪਣੇ ਬਰਾਂਡੇ ਦੋਨੇ ਤੂੜੀ ਨਾਲ ਭਰੇ ਹੋਏ ਸੀ। ਤੇ ਜਦੋਂ ਅਸੀਂ ਉੱਥੇ ਖਲੋਤੇ ਤੇ ਫਿਰ ਉਹਨਾਂ ਨੂੰ ਬੋਲਿਆ, ਪਰ ਉਹ ਬੇਸ਼ਰਮ ਲੋਕ ਫਿਰ ਵੀ ਟਰਾਲੀ 'ਚੋਂ ਤੂੜੀ।
ਜੇ ਲੋੜਵੰਦ ਆ ਉਹਨਾਂ ਤੱਕ ਪਹੁੰਚਣਾ ਚਾਹੀਦਾ। ਬਾਬਾ ਜੀ, ਇਹੋ ਗੱਲ ਆ ਨਾ?
ਸਹੀ ਗੱਲ ਹੈ, ਹਾਂਜੀ।
ਆਪਣਾ ਕਿਹੜਾ ਇਲਾਕਾ ਜੀ?
ਇਹ ਵੀ ਜੌੜੀਆਂ ਕਲਾਂ ਜੀ। ਹਾਂਜੀ।
ਆਹ ਮੰਜ਼ਰ ਜਿਹੜਾ ਵਾ ਇਹ ਪਹਿਲਾਂ ਵੀ ਵੇਖਿਆ ਕਦੀ?
ਇਹ ਅਠਾਸੀ ਦਾ ਵੇਖਿਆ ਜੀ। ਹਾਂਜੀ।
ਅਠਾਸੀ ਤੋਂ ਬਾਅਦ ਚ ਹੁਣ ਆਇਆ?
ਹਾਂ, ਇਹ ਬਾਅਦ ਚ ਆਇਆ, ਤੀਹਾਂ ਸਾਲਾਂ ਬਾਅਦ ਆਇਆ।
ਬਹੁਤ ਵੱਡੀ ਮਾਰ ਆਇਆ ਇਸ ਇਲਾਕੇ ਨੂੰ।
ਐਰਕਾਂ ਬਹੁਤ ਅਠਾਸੀ ਦਾ ਪਾਣੀ ਜਿੱਥੇ ਨਹੀਂ ਹੈ ਚੜਿਆ ਉੱਥੇ ਵੀ ਚੜ ਗਿਆ। ਕੋਟਲੀ ਕਦੀ ਅਠਾਸੀ ਦਾ ਪਾਣੀ ਨਹੀਂ ਚੜਿਆ, ਐਰਕਾ ਉੱਥੇ ਵੀ ਚੜ ਗਿਆ।
ਪੱਤਰਕਾਰ ਜੀ, ਹੁਣ ਮੇਰੇ ਰਿਸ਼ਤੇਦਾਰ ਮਿਲੇ ਨੇ ਜਿਹੜੇ ਮੇਰੀ ਪੈਲੀ ਆ ਇੱਧਰ, ਤੁਸੀਂ ਅਗਾਂਹ ਆਪਰੇਟਿੰਗ ਕਰੋ, ਅੱਗੇ ਦੱਸਦੇ ਪਾਣੀ ਘੱਟ ਆ, ਅੱਗੇ ਪਾਣੀ ਘੱਟ ਆ। ਹੁਣ ਇਹ ਗੱਡੀ 'ਚ ਮੈਨੂੰ ਮਿਲੇ ਨੇ ਮੇਰੇ ਰਿਲੇਟਿਵ ਨੇ, ਤੇ ਉਹਨਾਂ ਇਹ ਦੱਸੀ ਆ ਵੀ ਅੱਗੇ ਜੋ ਉਹ ਕਾਰ ਆ।
ਵੀਰ ਕਹਿੰਦੇ ਕਿ ਮੈਂ ਪਹਿਲੀ ਵਾਰੀ ਤੀਹ ਕਿੱਲੇ ਜ਼ਮੀਨ ਇੱਧਰਲੇ ਪਾਸੇ ਲਈ ਆ ਤੇ ਪਹਿਲੀ ਵਾਰੀ ਝੋਨਾ ਲਾਇਆ ਸੀ। ਕਹਿੰਦੇ ਕਿ ਗੁਰੂ ਸਾਹਿਬ ਦੀ ਚੜ੍ਹਦੀ ਕਲਾ ਵਾ, ਜੋ ਵੀ ਕਰਦੇ ਆ ਗੁਰੂ ਦੇ ਭਾਣੇ 'ਚ ਆ, ਪਰ ਕਹਿੰਦੇ ਕਿ ਪਹਿਲੀ ਵਾਰੀ ਤੀਹ ਕਿੱਲੇ ਝੋਨਾ ਦਾ ਤੀਹ ਕਿੱਲੇ ਬਰਬਾਦ ਹੋ ਗਿਆ।
ਦੇਖੋ ਜੀ, ਇਹ ਜਿਗਰਾ ਆ, ਇਹ ਨੇ ਅਸਲ ਪੰਜਾਬੀ, ਜਿਨ੍ਹਾਂ ਨੂੰ ਆਪਾਂ ਕਹਿੰਦੇ ਨਾ ਪੰਜਾਬੀ। ਪੰਜਾਬ ਡੁੱਬਦਾ ਨਹੀਂ ਆ, ਪੰਜਾਬ ਹਮੇਸ਼ਾ ਤਰਦਾ। ਤੁਸੀਂ ਦੇਖ ਰਹੇ ਕਿ ਪੰਜਾਬ ਜੇ ਪੰਜਾਹ ਪਰਸੈਂਟ ਡੁੱਬ ਰਿਹਾ ਤੇ ਪੰਜਾਬ ਉਹਦੇ ਨਾਲ ਖੜਾ। ਅੱਜ ਸਾਨੂੰ ਕਰਨਾਲ ਹਰਿਆਣੇ ਤੋਂ ਸਾਡੇ ਪੰਜਾਬੀ ਵੀਰ ਦੀ ਕਾਲ ਆਉਣ ਡਈ ਵੀ ਵੀਰ ਜੀ ਦੱਸੋ ਸੇਵਾ ਕੀ ਚਾਹੀਦੀ। ਕੱਲ ਅਸੀਂ ਪਾਇਆ ਸੀ ਵੀ ਸਾਡੇ ਕੋਲ ਕਿਸ਼ਤੀਆਂ ਦਾ ਪ੍ਰਬੰਧ ਨਹੀਂ ਹੈ, ਪਰ ਉਹ ਗੁਰੂ ਮਹਾਰਾਜ ਨੇ ਸਾਡੀ ਸੁਣ ਲਈ ਕਿ ਪਾਣੀ ਡਾਊਨ ਕਰਤਾ, ਕਿਉਂਕਿ ਹੁਣ ਅਸੀਂ ਉੱਥੇ ਘਰਾਂ ਤੱਕ ਪੈਦਲ ਵੀ ਜਾ ਸਕਦੇ ਹਾਂ। ਪਰਸੋਂ ਇੱਥੇ ਆਪਾਂ ਕਾਦੀਆਂ ਪਿੰਡ ਕਰ ਰਹੇ ਸੀ, ਬਾਪੂ ਤਰਸੇਮ ਸਿੰਘ ਜੀ ਹੁਣਾਂ ਨਾਲ ਸੀ, ਤੇ ਉੱਥੇ ਵੀਰ ਨੇ ਗਿਆਰਾਂ ਕਿੱਲੇ ਠੇਕੇ ਤੇ ਲਏ, ਸੱਤਰ ਹਜ਼ਾਰ ਨੂੰ ਇੱਕ ਕਿੱਲਾ ਸੀ। ਉਹ ਸਾਰੀ ਪੇਮੈਂਟ ਉਹਨੇ ਐਡਵਾਂਸ ਕੀਤੀ, ਪਰ ਉਹਦਾ ਸਾਰਾ ਝੋਨਾ ਡੁੱਬ ਗਿਆ। ਉਹ ਵੀਰ ਸਾਡੇ ਨਾਲ ਸੇਵਾ ਕਰ ਰਿਹਾ ਸੀ, ਉਹਦਾ ਹੌਸਲਾ ਇੰਨਾ ਕੁ ਸੀ ਕਿ ਉਹ ਸਾਨੂੰ ਵੀ ਆਪਣੇ ਹੌਸਲੇ ਨਾਲ ਲੈ ਕੇ ਅੱਗੇ ਆਇਆ।
ਉਹਦੇ ਉਹਦੇ ਕਹਿਣ ਤੇ ਹੀ ਆਪਾਂ ਜਿਹੜੇ ਆ ਤਿੰਨ ਜਾਂ ਚਾਰ ਦਿਨ ਕੱਢ ਲਏ। ਮੈਨੂੰ ਲੱਗਦਾ ਕਿ ਉਹਦੇ ਹੌਸਲੇ ਦੇ ਮੁਤਾਬਕ ਹੀ ਆਪਾਂ ਤਿੰਨ ਚਾਰ ਦਿਨ ਕੱਢ ਲਏ ਨੇ।
ਹਾਂ, ਧੰਨਵਾਦ ਜੀ। ਮੈਂ ਤੁਹਾਡੇ ਕੋਲ ਪਹੁੰਚਦਾ ਫਿਰ ਵੀ, ਹੋਰ ਵੀ ਵੀਰ ਇੱਥੇ ਪਹੁੰਚੇ ਆ, ਕੋਸ਼ਿਸ਼ ਕਰਦੇ ਆ। ਠੀਕ ਆ ਵੀਰ ਜੀ, ਵਾਹਿਗੁਰੂ ਜੀ ਕੀ ਫਤਿਹ।
ਜੀ ਜੀ।
ਥੋੜਾ ਇਸ ਸਾਈਡ ਤੇ ਕਰ ਲਓ ਵੀਰ ਜੀ, ਟ੍ਰੈਫਿਕ ਵੀ ਚੱਲਦਾ ਰਹੂਗਾ। ਥੋੜਾ ਇੱਧਰ ਕਰ ਲਓ ਸਾਈਡ ਨੂੰ। ਨਹੀਂ, ਸਾਈਡ ਤੇ ਕਰ ਲਓ, ਟ੍ਰੈਫਿਕ ਵੀ ਚੱਲਦਾ ਰਹੂ। ਥੋੜਾ ਸਾਈਡ ਤੇ ਕਰ ਲਓ, ਥੋੜਾ ਸਾਈਡ ਤੇ ਕਰ ਲਓ, ਟਰਾਲੀ ਸਾਈਡ ਤੇ ਕਰ ਲਓ, ਕਿ ਟਰਾਲੀ ਸਾਈਡ ਤੇ ਕਰ ਲਓ ਪਹਿਲਾਂ, ਟਰੈਕਟਰ ਟਰਾਲੀ ਸਾਈਡ ਤੇ ਕਰ ਲਓ, ਕਿਉਂਕਿ ਟ੍ਰੈਫਿਕ ਨਾ ਰੁਕੇ। ਵੇਖ ਸਕਦੇ ਹੋ ਇਸ ਟਾਈਮ ਇਹ ਤਸਵੀਰਾਂ ਵਾ ਉਸ ਨੌਜਵਾਨੀ ਦੀਆਂ ਜਿਹੜੀ ਨੌਜਵਾਨੀ ਨੂੰ ਹਮੇਸ਼ਾ ਕੋਸਿਆ ਜਾਂਦਾ। ਵੀਰਾਂ ਨੇ ਕਿਹਾ ਕਿ ਟਰੈਕਟਰ ਮੋਡੀਫਾਈ ਦੀਆਂ ਸਾਡੀਆਂ ਤਸਵੀਰਾਂ ਵਾਇਰਲ ਹੁੰਦੀਆਂ ਆ, ਵੀ ਦਿਖਾ ਦਿਓ ਕਿ ਮੋਡੀਫਾਈ ਹੋਏ ਟਰੈਕਟਰ ਜਿਹੜੇ ਆ ਉਹ ਇਸ ਟਾਈਮ ਦੇ ਉੱਤੇ ਸੇਵਾਵਾਂ ਨਿਭਾ ਰਹੇ ਆ। ਤੁਸੀਂ ਵੇਖ ਸਕਦੇ ਹੋ ਇਹ ਨੌਜਵਾਨ ਆ, ਕਿਉਂਕਿ ਪਹਿਲੇ ਟਰੈਕਟਰ ਦੇ ਉੱਤੇ ਵੀ ਮੈਂ ਦੇਖੇ ਸੀ ਸਾਰੇ ਹੀ ਨੌਜਵਾਨ ਵੀਰ ਸੀ ਤੇ ਬੜੀ ਖੁਸ਼ੀ ਮਿਲਦੀ ਆ। ਬੇਸ਼ੱਕ ਇੱਕ ਪਾਸੇ ਪੰਜਾਬ ਦਾ ਬਹੁਤ ਵੱਡਾ ਨੁਕਸਾਨ ਆਏ, ਤਰਾਸਦੀ ਪੰਜਾਬ ਦੇ ਵਿੱਚ ਆਈ ਆ, ਪਰ ਜਦੋਂ ਕਮਾਂਡ ਕਹਿੰਦੇ ਨੌਜਵਾਨੀ ਸੰਭਾਲ ਲੈਂਦੀ ਹੈ ਨਾ, ਤੇ ਫਿਰ ਦਰਿਆਵਾਂ ਨੂੰ ਬੰਨ ਲੱਗ ਜਾਂਦੇ ਆ। ਇਹ ਦਰਿਆਵਾਂ ਨੂੰ ਬੰਨ ਹੀ ਲਾਏ ਹੋਏ ਆ ਇਸ ਟਾਈਮ ਦੇ ਉੱਤੇ। ਗੱਡੀ ਲੰਘਵਾ ਦਿਓ ਵੀਰ ਜੀ, ਗੱਡੀ ਅੱਗੇ ਲੰਘ ਜੂਗੀ, ਕਿਸੇ ਨੂੰ ਰੁਕਾਵਟ ਨਾ ਪਵੇ। ਇਸ ਟਾਈਮ ਇਹ ਨੌਜਵਾਨਾਂ ਨਾਲ ਆਪਾਂ ਗੱਲਬਾਤ ਵੀ ਕਰਦੇ ਹਾਂ। ਵੀਰ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ।
ਵਾਹਿਗੁਰੂ ਜੀ ਕੀ ਫਤਿਹ ਜੀ।
ਕਿਹੜੀ ਜਗ੍ਹਾ ਤੋਂ ਆਏ ਹੋ ਤੁਸੀਂ?
ਸਾਡਾ ਪਿੰਡ ਦੀ ਸ਼ਾਹਪੁਰ ਜਾਜਣ ਹੈ ਤੇ ਸਾਡੇ ਬਾਬਾ ਬੁੱਢਾ ਸਾਹਿਬ ਜੀ ਦਾ ਪਵਿੱਤਰ ਸਥਾਨ ਸਾਡੇ ਪਿੰਡ ਧਾਰਮਿਕ ਜਿਹੜਾ ਵਾ ਇਤਿਹਾਸਿਕ।
ਕੀ ਲੈ ਕੇ ਆਏ ਹੋ ਅੱਜ ਤੁਸੀਂ?
ਅਸੀਂ ਰਸਦ ਲੈ ਕੇ ਆਏ ਜਿਹੜੀ ਲੋੜਵੰਦ ਮਤਲਬ ਪਾਣੀ ਦੇ
ਪਾਣੀ ਆ, ਰਸ ਆ, ਬਿਸਕੁਟ ਆ ਬੱਚਿਆਂ ਵਾਸਤੇ, ਡਾਈਪਰ ਆ, ਹਾਂਜੀ, ਬਿਸਕੁਟ ਆ, ਜਿਵੇਂ ਹੋ ਗਿਆ ਕੋਲਗੇਟ ਆ, ਬ੍ਰਸ਼ ਆ, ਮੈਡੀਸਿਨ
ਲੈ ਕੇ ਆਏ ਜੀ। ਹਾਂਜੀ ਹਾਂਜੀ, ਮੈਡੀਸਨ ਲੈ ਕੇ ਆਏ ਆ ਜੀ।
ਆਪਾਂ ਅੱਜ ਉਹ ਪਿੰਡ ਦੇ ਵਿੱਚ ਚੱਲੇ ਆ ਜਿੱਥੇ ਅਜੇ ਤੱਕ ਕੋਈ ਸਰਕਾਰ ਦਾ ਬੰਦਾ ਨਹੀਂ ਗਿਆ, ਕੋਈ ਹੈਲੀਕਾਪਟਰ, ਕੋਈ ਸ਼ਿਪ ਨਹੀਂ ਗਈ।
ਸਰਕਾਰ ਸਰਕਾਰ ਦਾ ਤੇ ਕਹਿੰਦੇ ਹੈਲੀਕਾਪਟਰ ਫਿਰਨ ਡਿਆ, ਤੁਸੀਂ ਕਹਿੰਦੇ ਸਰਕਾਰ ਦਾ ਬੰਦਾ ਨਹੀਂ ਗਿਆ।
ਹੈਲੀਕਾਪਟਰ ਬਸ ਝੂਟੇ ਲੈਣ ਵਾਸਤੇ ਇਹਨਾਂ ਦਾ ਆਪਣੇ ਬੰਦਿਆਂ ਵਾਸਤੇ।
ਝੂੜੇ ਲੈਣ ਵਾਸਤੇ ਆ ਆਟਾ ਤੁਹਾਡੇ ਸਾਹਮਣੇ ਆ, ਤੁਸੀਂ ਵੇਖਿਆ ਹੋਣਾ ਨੈਟ ਤੇ ਜਿੱਦਾਂ ਉਹਨਾਂ ਨੇ ਆਟਾ ਸੁੱਟਿਆ ਵਾ, ਦੋ ਦੋ ਤਿੰਨ ਦਿਨ ਦੋ ਤਿੰਨ ਤਿੰਨ ਦਿਨ ਬਾਅਦ ਆਟਾ ਲੱਭਾ ਜਿਹੜਾ ਵਾ, ਉਹ ਸਾਰਾ ਮਤਲਬ ਭਿੱਜਿਆ ਹੋਇਆ ਵਾ।
ਮੁੱਖ ਮੰਤਰੀ ਸਾਹਿਬ ਦੇ ਕਹਿੰਦੇ ਕਿ ਮੈਂ ਮੈਂ ਹਾਂ ਮੈਂ ਦਿਖਾਉਣਾ ਵੀ ਤਸਵੀਰਾਂ ਦਿਖਾ। ਉਹ ਕਹਿੰਦੇ ਕਿ ਮੈਂ ਚੱਲਿਆ, ਮੇਰਾ ਹੈਲੀਕਾਪਟਰ ਤੁਹਾਡੇ ਵਾਸਤੇ ਆ।
ਆ ਲਿਆਓ ਹੈਲੀਕਾਪਟਰ ਦੋ ਸਾਨੂੰ ਜੀ, ਅਸੀਂ ਜਾਂਦੇ ਹਾਂ ਜਿ- ਜਿੱਥੇ ਕਹਿਣਗੇ ਦੇਣ ਹੈਲੀਕਾਪਟਰ। ਕਿੱਥੇ ਹੈਲੀਕਾਪਟਰ?
ਵੀ ਤੁਸੀਂ ਜੇ ਨਹੀਂ ਜਾਣਾ ਉਹ ਪਿੰਡ 'ਚ, ਸਾਨੂੰ ਜੈਕਟ ਦੇ ਦਿਓ, ਅਸੀਂ ਵੜ ਜਾਂਗੇ। ਜੇ ਤੁਸੀਂ ਉੱਥੇ ਬੋਟ ਨਹੀਂ ਭੇਜ ਰਹੀ, ਜੈਕਟ ਆਈ, ਅਸੀਂ ਵੜ ਕੇ ਨੌਜਵਾਨ ਖੁਦ ਤੈਰ ਕੇ ਚੱਲ ਜਾਂਗੇ ਉੱਥੇ। ਸਾਨੂੰ ਇੱਕ ਜੈਕਟ ਦਾ
ਵੇਖੋ ਜੀ, ਪਹਿਲੀ ਗੱਲ ਤੇ ਇਹ ਆ, ਆਟਾ ਦੇਣ ਦਾ ਭਾਵੇਂ ਜਿੱਦਾਂ ਮਰਜ਼ੀ ਸੁੱਟਿਆ ਗਲਤ ਤਰੀਕਾ ਉਹਨਾਂ ਦਾ ਹੈਲੀਕਾਪਟਰ ਤੋਂ। ਆਟਾ ਪਕਾਉਣਾ ਕਾਹਦੇ ਨਾਲ ਆ? ਕਿਹੜੀਆਂ ਰਸੋਈਆਂ ਉਹਨਾਂ ਦੀਆਂ ਜਿਹੜੀਆਂ ਬਚੀਆਂ ਲੋਕਾਂ ਦੀਆਂ?
ਆਹ ਵੇਖੋ ਸਾਡੇ ਆ ਪੂਰਾ ਪਿੰਡ ਜਿੰਨਾ ਸਾਡੀ ਨੌਜਵਾਨ ਪੀੜ੍ਹੀ ਆ
ਜਿਹੜਾ ਤੁਸੀਂ ਰਾਸ਼ਨ ਜਿਹੜਾ ਬਣਾ ਕੇ ਤੁਸੀਂ ਦਿਓ ਉਹਨਾਂ ਨੂੰ।
ਮੈਂ ਗੁਰਮੀਤ ਨੂੰ ਕਹੂੰਗਾ ਤਸਵੀਰ ਸਾਂਝੀ ਕਰ ਦਿਓ। ਇਹ ਕਹਿੰਦੇ ਕਿ ਸਾਡੇ ਨਾਲ ਹੀ ਨੌਜਵਾਨ ਆ। ਇਹ ਆ ਪੰਜਾਬ ਦੀ ਨੌਜਵਾਨੀ ਦਾ ਹੜ੍ਹ, ਪੰਜਾਬ ਦੀ ਨੌਜਵਾਨੀ ਨੂੰ ਹਾਂ
ਸੇਵਾ ਕਰ ਰਹੇ ਨੇ ਹੁਣ ਸਾਡੇ ਮੋਡੀਫਾਈਡ ਟਰੈਕਟਰ ਜਿਹੜੇ ਸੇਵਾ ਕਰ।
ਕੋਸਿਆ ਜਾਂਦਾ ਸੀ ਕਿਤੇ।
ਹਾਂਜੀ।
ਬਿਲਕੁਲ ਬਿਲਕੁਲ ਜੀ, ਇਹਨਾਂ ਨੂੰ ਫੁਕਰੇ ਕਿਹਾ ਜਾਂਦਾ ਜੀ। ਆਹ ਵੇਖ ਲਓ, ਫੁਕਰੇ ਹੀ ਹੁਣ ਸੇਵਾ ਕਰਦੇ ਨੇ, ਫੁਕਰੇ ਅੱਗੇ ਆਏ ਨੇ।
ਸ੍ਰੀ ਇੱਕ ਪਾਸੇ ਪਾਣੀ ਆ ਤੇ ਇੱਕ ਪਾਸੇ ਚੜ੍ਹਦੀ ਕਲਾ ਵਾਲੇ ਜਕਾਰੇ ਆ। ਪੰਜਾਬ ਡੁੱਬਦਾ ਨਹੀਂ, ਪੰਜਾਬ ਨੂੰ ਹਮੇਸ਼ਾ ਡੁੱਬਿਆ ਜਾਂਦਾ ਕਿਹਾ ਜਾਂਦਾ।
ਅੱਜ ਆਪਾਂ ਕੁੜਾਂ ਵਾਲੀ ਪਿੰਡ ਦੇ, ਕੁੜਾਂ ਵਾਲੀ ਪਿੰਡ ਆ, ਰਮਦਾਸ ਦੇ ਉੱਤੋਂ ਦੀ ਹੋ ਕੇ ਕੁੜਾਂ ਵਾਲੀ ਪਿੰਡ ਚੱਲੇ ਆ, ਜਿੱਥੇ ਅਜੇ ਤੱਕ ਕੋਈ ਨਹੀਂ ਗਿਆ। ਉਹ ਪਿੰਡ ਦੇ ਵਿੱਚ ਅੱਜ ਚੌਥੇ ਦਿਨ ਆਪਾਂ ਚੱਲੇ ਆ, ਪਿੰਡ ਦੇ ਵਿੱਚ ਵੜਨ ਲੱਗੇ ਆ। ਸਾਨੂੰ ਜੈਕਟਾਂ ਤੱਕ ਨਹੀਂ ਮਿਲੀਆਂ। ਐਨਡੀਆਰਐਫ ਦੀ ਟੀਮ ਸਾਡੇ ਪਿੰਡ ਬੈਠੀ ਆ, ਉਹਨਾਂ ਨੇ ਕਿਹਾ ਜੈਕਟਾਂ ਦੇ ਦਿਓ, ਕਹਿੰਦੇ ਨਹੀਂ ਸਾਨੂੰ ਆਰਡਰ ਨਹੀਂ ਆ ਜੈਕਟਾਂ ਦੇਣ ਦਾ।
ਸਰਕਾਰ ਕੋਲ ਸਰਕਾਰ ਨੂੰ ਪਤਾ ਵੀ ਝੋਨਾ ਖਰੀਦਣ ਦਾ ਸਾਡੇ ਕੋਲ ਜਿਹੜਾ ਪੈਸਾ ਨਹੀਂ ਹੈਗਾ।
ਇਹ ਹੜ੍ਹ ਜਿਹੜਾ ਵਾ
ਜਾਣ ਬੁੱਝ ਕੇ ਝੋਨਾ ਖਰਾਬ ਕੀਤਾ ਗਿਆ ਕਿਸਾਨਾਂ ਦਾ ਵੀ ਸਾਨੂੰ ਖਰੀਦਣਾ ਨਾ ਪਵੇ।
ਮੰਡੀਆਂ ਵਿੱਚ ਚੁੱਕਿਆ ਨਹੀਂ ਜਾਣਾ।
ਜਾਣ ਬੁੱਝ ਕੇ ਜਿਹੜਾ ਪਾਣੀ ਛੱਡਿਆ ਇੱਕਦਮ ਇਹਨਾਂ ਨੇ।
ਇਹ ਬਦਲਾਅ ਸਰਕਾਰ ਨੇ ਇਹੋ ਜਿਹਾ ਲਿਆਂਦਾ ਵਾ ਵੀ ਜ਼ਿੰਦਗੀ ਵਿੱਚ ਜਿੱਦਾਂ ਸਰਕਾਰ ਆਈ ਆ, ਇਹ ਗਾਂਹ ਕਿਤੇ ਆਏਗੀ ਨਹੀਂ। ਪਿੰਡਾਂ ਦੇ ਵਿੱਚ ਆਉਣਗੇ, ਝੱਗਾ ਪਾੜ ਕੇ ਲੋਕ ਬਾਹਰ ਕੱਢਣਗੇ ਇਹਨਾਂ ਨੂੰ।
ਇਹਨਾਂ ਦੀਆਂ ਟੀਮਾਂ ਰੈਸਕਿਊ ਕਰਨ ਗਈਆਂ, ਉਹਨਾਂ ਕੋਲ ਰੈਸਕਿਊ ਨਹੀਂ ਹੋਇਆ। ਆਪਾਂ ਟਰੈਕਟਰਾਂ ਤੇ ਜਾ ਕੇ ਸ਼ਹਿਜ਼ਾਦੇ ਪਿੰਡ ਦੇ ਵਿੱਚੋਂ ਪਰਸੋਂ ਚੱਲਦੇ ਇਦੋਂ ਦੂਣਾ ਪਾਣੀ, ਉਦਣ ਆਪਾਂ ਉਥੋਂ ਫੌਜੀ ਬੰਦਾ ਸੀ, ਉਹਦੇ ਪੰਜ ਮਹੀਨੇ ਦਾ ਬੱਚਾ ਸੀ, ਠੀਕ ਨਹੀਂ, ਉਹਨਾਂ ਅੰਮ੍ਰਿਤਸਰ ਜਾਣਾ।
ਪੰਜਾਂ ਮਹੀਨਿਆਂ ਦਾ ਬੱਚਾ ਸੀ,
ਇੱਕ ਲੇਡੀ ਨੂੰ ਅਟੈਕ ਹੋਇਆ ਸੀ, ਇੱਕ ਲੇਡੀ ਨੂੰ ਅਟੈਕ ਹੋਇਆ ਸੀ, ਇੱਕ ਇੱਕ
ਪੈਰਾ ਇੱਕ ਨੂੰ ਪੈਰਾਲਾਈਜ਼ ਅਟੈਕ ਹੋਇਆ, ਪੈਰਾਲਾਈਜ਼ ਅਟੈਕ ਹੋਇਆ ਸੀ, ਉਹ ਮਾਤਾ ਜੀ ਨੂੰ ਕੱਢ ਕੇ ਲਿਆਏ।
ਉਹਨਾਂ ਨੂੰ ਫੜ ਕੇ ਪਿੰਡ ਤੋਂ ਗੱਡੀ ਕਰਕੇ ਅੰਮ੍ਰਿਤਸਰ ਛੱਡ ਕੇ ਆਏ।
ਸੱਠ ਸਾਲ ਦੀ ਉਮਰ ਸੀ ਉਹਨਾਂ ਦੀ, ਗੱਡੀ ਕਰਕੇ ਪਿੰਡੋਂ ਉਹ ਛੱਡ ਕੇ ਆਏ ਉਹਨਾਂ ਨੂੰ ਮਾਤਾ ਜੀ ਨੂੰ।
ਇੱਥੇ ਕਿਹੜੀ ਸਰਕਾਰ ਜਾ ਰਹੀ ਹੈ ਵੀਡੀਓ ਦੇਖੋ, ਕੌਣ ਜਾ ਰਿਹਾ ਇੱਥੇ, ਕਿਹੜੀ ਵੋਟ?
ਸ਼ਹਿਜ਼ਾਦਾ ਪਿੰਡ ਸੀ ਉਹਨਾਂ ਦਾ।
ਰਾਵਾਂ ਦਾ ਵੀ ਨਹੀਂ ਪਤਾ, ਜਿਹੜੇ ਰਾਵਾਂ ਤੇ ਆਪਾਂ ਗਾੜੀ ਬੰਦੇ ਤੋਰ ਕੇ ਖੜਦੇ ਆ, ਉਹ ਰਾਵਾਂ ਦਾ ਵੀ ਨਹੀਂ ਪਤਾ ਸਾਨੂੰ।
ਅਸੀਂ ਪਾਰਟੀ ਬਾਜੀ ਤੋਂ ਬਾਅਦ ਅਸੀਂ ਸ਼੍ਰੋਮਣੀ ਅਕਾਲੀ ਦਲ ਨਾਲ ਸਾਰੇ ਜਿਹੜੇ ਰੱਖਦੇ ਆ, ਪਰ ਅਸੀਂ ਪਾਰਟੀ ਬਾਜੀ ਤੋਂ ਉੱਪਰ ਉੱਠ ਕੇ ਅਸੀਂ ਲੋਕ ਨੂੰ ਸਟਿੱਕਰ ਵੀ ਲਾ ਸਕਦੇ ਹਾਂ, ਪਰ ਨਹੀਂ, ਅਸੀਂ ਕੋਈ ਮਸ਼ਹੂਰੀ ਨਹੀਂ ਕਰਨੀ। ਬੜੇ ਪਾਰਟੀਆਂ ਵਾਲੇ ਸਟਿੱਕਰ ਲਾ ਕੇ ਆਪਣੇ ਆਪਣੇ ਡੇ ਨੂੰ ਮਸ਼ਹੂਰੀਆਂ ਕਰਨ। ਅਸੀਂ ਸ਼੍ਰੋਮਣੀ ਅਕਾਲੀ ਦਲ ਦੇ ਵਰਕਰ ਹੁੰਦੇ ਹੋਏ ਵੀ ਕੋਈ ਨਹੀਂ ਮਤਲਬ ਇਹੋ ਜਿਹੀ ਮਸ਼ਹੂਰੀ ਕੀਤੀ।
ਹਾਂ, ਨਿਸ਼ਾ ਨਿਸ਼ਾਨ ਸਾਹਿਬ ਲਾ ਲਿਓ ਖਾਲਸੇ ਦਾ, ਉਹ ਵਧੀਆ ਹਨਾ, ਉਹ ਸਾਂਝਾ ਹੁੰਦਾ ਸਾਰਿਆਂ ਵਾਸਤੇ।
ਨਿਸ਼ਾਨ ਸਾਹਿਬ ਹਾਂਜੀ ਹਾਂਜੀ ਨਿਸ਼ਾਨ ਸਾਹਿਬ
ਜਕਾਰੇ ਛੱਡਦੇ ਪਏ ਆ।
ਦਸਤਾਰ ਦੀ ਨਿਸ਼ਾਨੀ ਹੈ, ਜਿੱਥੇ ਦਸਤਾਰ ਸਾਡੇ ਇਸ ਦਸਤਾਰ ਨੇ ਤੇ ਭਾਵੇਂ ਬਾਹਰਲੇ ਦੇਸ਼ਾਂ ਦੇ ਵਿੱਚ ਆ ਜੇ ਹਨਾ, ਹੜ੍ਹ ਆ ਜੇ, ਪਾਣੀ ਆ ਜੇ, ਉੱਥੇ ਸੇਵਾਵਾਂ ਕੀਤੀਆਂ ਤੇ ਆਪਣਾ ਪੰਜਾਬ ਹਨਾ, ਇੱਥੇ ਤਾਂ ਸਾਡੇ ਫਰਜ਼ ਵੀ ਬਣਦੇ,
ਵੇਖੋ ਜੀ, ਸਾ- ਅਸੀਂ ਸਾਰੇ ਕਿਸਾਨ ਆ, ਸਾਡਾ ਸਾਰਾ ਸਾਰਾ ਝੋਨਾ ਡੁੱਬਾ ਜੀ।
ਆ ਆਹ ਵਾਲੇ ਪਾਸੇ ਸਾਰਾ
ਅਸੀਂ ਸਾਰਾ ਹੀ ਸਾਰਾ ਝੋਨਾ ਡੁੱਬਾ ਜੀ, ਇੱਕ ਮਰਲਾ ਨਹੀਂ ਬਚਿਆ।
ਲੋਕਾਂ ਦੀ ਹੈਲਪ ਕਰ ਰਹੇ ਹੋ।
ਵੀ ਕਰ ਰਹੇ ਆ, ਆਪਣੇ ਕੋਲੋਂ ਡੀਜ਼ਲ ਫੂਕ ਕੇ ਸਭ ਕੁਝ ਕਰ ਰਹੇ ਆ। ਸਾਡਾ ਇੱਕ ਮਰਲਾ ਨਹੀਂ ਕਿਸੇ ਦਾ ਵੀ ਬਚਿਆ।
ਆਹ ਵਾਲੇ ਬਾ ਭੱਠੇ ਦੇ ਨਾਲ ਹੀ ਪੈਲੀ ਆਪਣੀ ਜ਼ਮੀਨ ਛਾਪੜ ਜਾ ਜਾਂਦੇ ਆਪਾਂ ਵਸਨੀਕ
ਆ ਸਾਰਾ ਸਾਰੀ ਜ਼ਮੀਨ ਆਪਣੀ ਇੱਧਰ।
ਇਹਨਾਂ ਦੋਵਾਂ ਭਰਾਵਾਂ ਦੇ ਚਾਲੀ ਕਿੱਲੇ ਇਹਨਾਂ ਦੋਵਾਂ ਦਾ ਡੁੱਬਿਆ ਪਿਆ ਵਾ।
ਸਾਰੇ
ਇਹਨਾਂ ਦੇ ਡੇਢ ਸੌ ਕਿੱਲਾ ਮਾਮੇ ਦੇ ਮੁੰਡੇ ਦਾ, ਉਹ ਵੀ ਡੁੱਬਿਆ ਪਿਆ। ਸਾਰੇ ਟਰੈਕਟਰ ਭਾਰੇ ਲੋਕਾਂ ਦੇ, ਭੂਆ ਦੇ ਮੁੰਡੇ ਦਾ, ਸਾਰੇ ਸੇਵਾ ਤੇ ਚੱਲ ਰਹੇ ਦੇ।
ਆਪਣਾ ਝੋਨਾ ਡੁੱਬਿਆ ਵਾ ਤੇ ਲੋਕਾਂ ਦੀ ਸੇਵਾ ਵਾਸਤੇ ਲੱਗੇ ਹੋ।
ਜੀ, ਲੋਕਾਂ ਦੀ ਸੇਵਾ ਕਰਦੇ ਆ।
ਅਸੀਂ ਬਸ ਸਾਨੂੰ
ਹੁਣ ਆਪਣੇ ਕੋਲ ਮਤਲਬ
ਸਾਹਿਬ ਨੇ ਬਹੁਤ ਦੇ ਦੇਣਾ ਜੀ ਚੜ੍ਹਦੀ ਕਲਾ।
ਇੰਨਾ ਸਕੂਨ ਮਿਲਦਾ ਸੇਵਾ ਕਰਕੇ, ਸਾਨੂੰ ਆਪਣਾ ਨੁਕਸਾਨ ਹੀ ਭੁੱਲ ਗਿਆ ਵੀ ਸਾਡਾ ਝੋਨਾ ਡੁੱਬਾ, ਉਹਦਾ ਚੇਤਾ ਹੀ ਨਹੀਂ ਆਉਂਦਾ।
ਵੈਸੇ ਸਰਕਾਰ ਕਹਿੰਦੀ ਮੁਆਵਜ਼ਾ ਕੁਕੜੀਆਂ ਦਾ, ਮੁਰਗੀਆਂ ਦਾ ਪਿਛਲੇ ਨਹੀਂ ਮਿਲ ਗਿਆ।
ਕਾਂਗਰਸ ਵਾਲੀ ਗੜੇ ਸਾਡੇ ਪੈ ਗਏ, ਮੁਆਵਜ਼ਾ ਗੁਰਦੁਆਰਿਆਂ ਸਭ ਕੁਝ ਹੋ ਗਿਆ, ਕਿਸੇ ਨੇ ਪੈਸੇ ਨਹੀਂ, ਇੱਕ ਰੁਪਿਆ ਨਹੀਂ ਦਿੱਤਾ। ਧਰਨਾ ਕਿਸਾਨ ਧਰਨਾ ਲਾ ਲਾ ਮਰ ਗਏ, ਪਿੱਟ ਕੇ ਮਰ ਗਏ ਇਹ ਕਾਂਗਰਸ ਨੂੰ ਕੱਖ ਨਹੀਂ ਦਿੱਤਾ।
ਜਿਹੜੇ ਅਜੇ
ਪਿਛਲੀ ਵਾਰ ਵੀ ਜਦੋਂ ਨੁਕਸਾਨ ਹੋਇਆ ਹੜ੍ਹ ਪੀੜਤਾਂ ਦਾ, ਕਿਸੇ ਨੇ ਇੱਕ ਰੁਪਿਆ ਵੀ ਦਿੱਤਾ ਅੱਜ ਤੱਕ? ਇਹ ਕਹਿੰਦਾ ਮੁਰਗੀ ਮਰੀ ਦਾ ਨੁਕਸ- ਕਹਿ- ਕਹਿੰਦਾ ਦੇਣਾ ਪੈਸਾ, ਕਿਹਨੂੰ ਦਿੱਤਾ? ਰੁਪਿਆ ਤੱਕ ਨਹੀਂ ਦਿੱਤਾ ਕਿਸੇ ਨੂੰ ਅਜੇ ਤੱਕ।
ਜਿਹੜੇ ਅਜੇ ਵੀ ਝਾੜੂ ਫੜ ਕੇ ਬੈਠੇ ਨੇ, ਮੇਰੇ ਹਿਸਾਬ ਨਾਲ ਉਹਨਾਂ ਨੂੰ ਮੁਰਗੀਆਂ ਤੋਂ ਮਿਲ ਗਏ ਹੋਣੇ ਆ।
ਬੱਕਰੀ ਮਰੀ ਤੇ ਮਿਲ ਗਏ ਹੋਣੇ ਉਹਨਾਂ ਨੂੰ, ਤਾਂ ਹੀ ਝਾੜੂ ਫੜ ਕੇ ਬੈਠੇ, ਸਾਨੂੰ ਤਾਂ ਕੁਝ ਮਿਲਿਆ ਨਹੀਂ।
ਉਹ ਤੇ ਕਹਿੰਦੇ, ਮੈਂ ਪਿਛਲੀ ਵਾਰੀ ਗਿਆ ਸੀ, ਕਹਿੰਦੇ ਆਂਡਿਆਂ ਤੱਕ ਦਾ ਤੰਜ ਕੱਸਦੇ ਲੋਕ। ਮਖੂ ਵਾਲੀ ਸਾਈਡ ਤੇ ਅਸੀਂ ਸੇਵਾਵਾਂ ਕੀਤੀਆਂ ਸੀ।
ਸ਼ਰਾਬੀ ਕਬਾਬੀ ਬੰਦੇ ਨੇ ਬੰਦੇ ਨੂੰ ਇਹੋ ਕੁ ਸੁਝਣਾ, ਮੁਰਗੀਆਂ ਦਾ ਮੀਟ ਤੇ ਬ- ਬੱਕਰੇ ਦਾ ਖਾਓ, ਆਂਡੇ ਖਾਓ।
ਪ- ਮੁੱਖ ਮੰਤਰੀ ਸਾਹਿਬ ਨੂੰ ਕਿਸੇ ਪੱਤਰਕਾਰ ਨੇ ਸਵਾਲ ਕੀਤਾ, ਉਹ
ਹਰਸਿਮਰਤ ਕੌਰ ਬਾਦਲ ਵਾਲੇ ਕਹਿਣ ਦੇ ਬੰਦੇ ਆ। ਵੇਖੋ, ਜਿਹੜੇ ਸਰਕਾਰ ਦੇ ਵਿੱਚ, ਉਹ ਸਰਕਾਰ ਵਿੱਚ ਨਾ ਹੁੰਦੇ ਹੋਇਆ ਵੀ ਉਹ ਸਭ ਕੁਝ ਕਰਨ ਦਾ ਪਿਆ ਬੰਦਾ ਇਸ ਟਾਈਮ, ਠੀਕ ਹੈ। ਤੇਲ ਪਹੁੰਚਾਉਂਦਾ ਦਸ ਦਸ ਹਜ਼ਾਰ ਲੀਟਰ ਉਹ ਤੇਲ ਹਰ ਡਹਿ ਹਲਕੇ ਵਿੱਚ ਪਹੁੰਚਾਉਣ, ਠੀਕ ਹੈ ਜੀ।
ਜੀ, ਸਾਡੇ ਸਿੱਖੀ ਦੇ ਵਿੱਚ ਦਸਤਾਰ ਸਜਾਈ ਹੈ ਨਾ, ਸਾਰਿਆਂ ਦੇ ਦਸਵੰਧ ਦਾ ਮਤਲਬ ਇਹ ਹੁੰਦਾ ਨਾ, ਆਪਾਂ ਦਸਵੰਧ ਕੱਢੀਏ, ਲੋਕਾਂ ਤੱਕ ਪਹੁੰਚਾਈਏ। ਦਸਵੰਧ ਟਾਈਮ ਦਾ ਵੀ ਕੱਢਦੇ ਹੋ ਤੁਸੀਂ, ਚੌਵੀ ਚੌਵੀ ਘੰਟੇ ਸੇਵਾ ਕਰ ਰਹੇ ਹੋ, ਵੀ ਦਸਵੰਧ ਹੀ ਆ। ਪੁੱਤਰਾ, ਤੁਹਾਡਾ ਕੀ ਨਾਮ ਜੀ?
ਗੁਰਕਰਨ ਸਿੰਘ ਜੀ।
ਕਿੰਨੀ ਉਮਰ ਆ ਤੁਹਾਡੀ?
ਅਠਾਰਾਂ ਸਾਲ ਜੀ।
ਅਠਾਰਾਂ ਸਾਲ ਦੀ ਉਮਰ ਆ। ਪਹਿਲਾਂ ਵੀ ਵੇਖਿਆ ਮੰਜ਼ਰ ਕਦੀ?
ਨਾ ਜੀ ਨਾ, ਪਹਿਲੀ ਵਾਰੀ ਵੇਖਿਆ ਜੀ। ਹਾਂਜੀ।
ਆਪਾਂ ਆਪਣੀ ਜ਼ਿੰਦਗੀ 'ਚ ਪਹਿਲੀ ਵਾਰ ਵੇਖਿਆ, ਪਹਿਲੀ ਵਾਰ ਵੇਖਿਆ ਆਪਣੀ ਜ਼ਿੰਦਗੀ ਅਠਾਸੀ ਤੋਂ ਬਾਅਦ ਹੁਣ ਵੇਖਿਆ।
ਇਸ ਇਲਾਕੇ 'ਚ ਪਹਿਲੀ ਵਾਰੀ?
ਥੋੜਾ ਬਹੁਤਾ ਲਾਗੇ ਲਾਗੇ ਮਾਰ ਕਰਦਾ ਰਿਹਾ ਪਾਣੀ, ਥੋੜਾ ਬਹੁਤਾ ਮੀਂਹਾਂ ਦੇ ਨਾਲ ਉਹ ਨਿਕਲ ਜਾਂਦਾ ਆ। ਅਠਾਸੀ ਤੋਂ ਬਾਅਦ ਆਪਣਾ ਵੱਡਿਆਂ ਤੋਂ, ਡੈਡੀ ਹੁਣਾਂ ਤੋਂ ਜਾਂ ਉਹ ਤੋਂ ਬਾਅਦ ਇਹ ਪੱਚੀ ਦਾ ਪਹਿਲੀ ਵਾਰੀ ਰਿਹਾ ਇੱਧਰ ਸਾਡੇ ਇਲਾਕੇ 'ਚ।
ਉੱਨੀ ਸੌ ਤਰਾਨਵੇਂ ਦਾ ਸਾਡਾ ਜਨਮ ਹੈ, ਅਸੀਂ ਆ ਪਹਿਲੀ ਵਾਰ ਵੇਖਿਆ, ਮਤਲਬ ਪਹਿਲੀ ਵਾਰ ਵੇਖਿਆ, ਪਰ ਜਿੰਨੇ ਹੁਣ ਇੰਤਜ਼ਾਮ ਹੋਣੇ ਚਾਹੀਦੇ, ਉਹ ਅਠਾਸੀ ਦੇ ਵਿੱਚ ਤਾਂ ਕੋਈ ਇੰਤਜ਼ਾਮ ਨਹੀਂ।
ਆ ਮੰਜ਼ਰ ਪਹਿਲੀ ਵਾਰੀ ਆ। ਵੈਸੇ ਕੀ ਲੱਗਦਾ ਹੈ, ਪਾਣੀ ਆਉਣ ਦੇ ਵਿੱਚ ਕਮੀ ਆ, ਕੋਈ ਗਲਤੀ ਸੀ, ਕੁਦਰਤੀ ਆਫਤ ਆ ਲੱਗਦੀ ਤੁਹਾਨੂੰ?
ਦੇਖੋ ਜੀ, ਪਿੱਛੇ ਗੇਟ ਬੰਦ ਕਰ ਦਿੰਦੇ ਨੇ, ਜਦੋਂ ਪਾਣੀ ਇੱਕਦਮ ਛੱਡਣਾ ਤਾਂ ਫਿਰ ਤਬਾਹੀ ਤਾਂ ਮਚਣੀ ਮਚਣੀ ਆ। ਪਾਣੀ ਜਿਹੜਾ ਵਾ ਉਹਨਾਂ ਕੁ ਨਾਲ ਨਾਲ ਰਿਲੀਜ਼ ਕਰਨਾ ਚਾਹੀਦਾ ਇਹਨਾਂ ਨੂੰ ਵੀ ਜਿਹੜਾ ਇੱਕਦਮ ਨਾ ਵੱਜੇ ਅਗਲੇ ਪਾਸੇ, ਸਾਰੇ ਚੱਲਦਾ ਰਹੇ ਪਾਣੀ। ਜਾਣ ਬੁੱਝ ਕੇ ਇਹਨੂੰ ਜਿਹੜਾ ਵਾ ਹੜ੍ਹ ਲਿਆਂਦੇ ਜਾਂਦੇ ਆ ਪੰਜਾਬ ਦੇ ਵਿੱਚ। ਪਿਛਲੇ ਸਾਲ ਦੋ ਵਾਰੀ ਹੜ੍ਹ ਆਏ ਸੀ, ਉਦੋਂ ਪਹਿਲੇ ਹੜ੍ਹ ਤੋਂ ਕੋਈ ਸਿੱਖਿਆ ਨਹੀਂ ਸਰਕਾਰ ਨੇ, ਦੂਜਾ ਹੜ੍ਹ ਆਉਣਾ ਨਹੀਂ ਚਾਹੀਦਾ, ਦੂਜਾ ਹੜ੍ਹ ਵੀ ਜਾਣ ਬੁੱਝ ਕੇ ਲਿਆਂਦਾ ਗਿਆ।
ਵੇਖੋ, ਸੁਖਬੀਰ ਸਿੰਘ ਬਾਦਲ ਨੇ ਇਹ ਕਹਿਤਾ ਵਾ ਕਿ ਸਰਕਾਰ ਆਊਗੀ ਤੇ ਸਾਰੇ ਜਿਹੜੇ ਬੰਨ੍ਹ ਆ ਜਿਹੜੇ ਪੱਕੇ ਕੀਤੇ ਜਾਣਗੇ, ਠੀਕ ਆ। ਜ- ਇੰਨਾ ਆਪਾਂ ਕਹਿ ਸਕਦੇ ਆ ਵੀ ਜੋ ਬੰਦੇ ਨੇ
ਮਾਫ ਕਰਨਾ, ਮਾਫ ਕਰਨਾ, ਚਲੋ ਤੁਸੀਂ ਪਾਰਟੀ ਨਾਲ ਬੱਝੇ ਹੋਏ ਹੋ। ਨਹੀਂ ਨਹੀਂ, ਮੈਂ ਉਹਦਾ ਗੱਲ ਕਰਨ ਲੱਗਾ, ਤੁਸੀਂ ਪਾਰਟੀ ਨਾਲ ਬੱਝੇ ਹੋਏ ਹੋ, ਪਾਰਟੀ ਬਾਜੀ ਤੋਂ ਉੱਪਰ ਆਪਾਂ ਗੱਲ ਕਰਦੇ ਆ। ਜਦੋਂ ਸਰਕਾਰ ਆ ਜਾਂਦੀ ਆ, ਕੁਰਸੀ ਮਿਲ ਜਾਂਦੀ ਤਾਂ ਭੁੱਲ ਜਾਂਦੇ ਅਸੀਂ, ਹੁੰਦਾ।
ਉਹ ਬੰਦੇ ਦਾ ਫਰਕ ਆ, ਬੰਦਾ ਸੁਖਬੀਰ ਬਾਦਲ ਜਿਹੜੀ ਗੱਲ ਉਹਨੇ ਕਹਿਤੀ ਉਹਨੇ ਪੂਰੀ ਕਰਨੀ ਕਰਨੀ ਆ। ਉਹ ਅੱਜ ਪਾਣੀ ਵਾਲੀਆਂ ਬੱਸਾਂ ਜਿਹੜੀਆਂ ਨਾ ਇੱਥੇ ਉਹੀ ਕੰਮ ਆਉਣੀਆਂ।
ਕੀਤਾ ਵੀ ਆ, ਪਰ ਜੇ ਨਾ ਕਰੂਗਾ ਤਾਂ ਉਹ ਫੇਰ ਹਾਲ ਮਤਲਬ ਵੇਖੋ।
ਤੁਹਾਡੇ ਨਾਲ ਦੇ ਨੌਜਵਾਨ ਆਵਾਜ਼ਾਂ ਮਾਰਨ ਡਏ ਆ, ਕਹਿੰਦੇ ਕਿ ਸਾਡੇ ਨਾਲ ਗੱਲ ਨਹੀਂ। ਚਲੋ ਆਜੋ ਤੁਸੀਂ, ਨਾਲੇ ਆਪਾਂ ਗੱਲ ਕਰ ਲਈ ਉਹਨਾਂ ਦੇ ਨਾਲ ਤੇ ਨਾਲੇ ਉਹਨਾਂ ਦਾ ਥੋੜਾ ਗੁੱਸਾ ਦੂਰ ਹੋ ਜਾਏ। ਬਿਲਕੁਲ ਜੀ, ਇਸ ਟਾਈਮ ਮੈਂ ਗੁਰਮੀਤ ਨੂੰ ਕਹੂੰਗਾ ਇਹ ਪਾਣੀ ਦਾ ਵਹਾਅ ਜ਼ਰੂਰ ਦਿਖਾ ਦਿਓ, ਬਹੁਤ ਤੇਜ਼ ਆ ਵਹਾਅ। ਹੋਰ ਜੀ, ਤੁਸੀਂ ਗੁੱਸਾ ਕਰ ਰਹੇ ਹੋ ਕਿ ਦਬਕੇ ਮਾਰ ਰਹੇ ਹੋ, ਗੱਲ ਨਹੀਂ ਹੋ ਰਹੀ ਹੈ। ਹੋਰ ਜੀ,
ਬਾਬੇ ਕੋਈ ਓਕੇ ਉਹ ਨਾ ਨਾ ਮੇਰਾ ਚਮਕੌਰ ਜੀ।
ਹੋਰ ਸਿੰਘ, ਪਹਿਲੋਂ ਕਦੀ ਵੇਖਿਆ ਇਹੋ ਜਿਹਾ ਪਾਣੀ ਤੁਸੀਂ?
ਨਹੀਂ ਜੀ, ਪਹਿਲੀ ਵਾਰ ਦੇਖਦੇ ਪਏ, ਸੈਂਤੀ ਸਾਲ ਬਾਅਦ ਇਹ ਹੋ ਰਿਹਾ ਸਾਰਾ ਕੁਝ, ਜੋ ਵੀ ਹੋ ਰਿਹਾ ਪਹਿਲੀ ਵਾਰ ਦੇਖਿਆ ਜੀ।
ਲਵਪ੍ਰੀਤ ਸਿੰਘ ਵੀਰ ਜੀ।
ਆਪਣੀ ਟਰਾਲੀ ਦੇ ਵਿੱਚ ਹੈ ਕੀ ਇਸ ਟਾਈਮ, ਕੀ ਲੈ ਕੇ ਆਏ ਹੋ?
ਜੀ ਪਾਣੀ ਜੇ, ਦੁੱਧ ਜੇ, ਬਿਸਕੁਟ ਆ, ਰਸ ਆ, ਬ੍ਰੈਡ ਨੇ, ਕਾਫੀ ਪਦਾਰਥ ਨੇ, ਬੱਚਿਆਂ ਦੀਆਂ ਮੈਡੀਸਨਾਂ ਨੇ।
ਕਿੱਥੇ ਲੈ ਕੇ ਕਿੱਥੇ ਚੱਲੇ ਹੋ ਇਸ ਟਾਈਮ?
ਇਹ ਰਮਦਾਸ ਚੱਲੇ ਆ ਇਸ ਟਾਈਮ, ਜਿਹੜੇ ਡੇਰਿਆਂ ਤੇ ਫਸੇ ਹੋਏ ਲੋਕ ਨੇ ਉਹਨਾਂ ਕੋਲ ਚੱਲੇ ਆ, ਕੁੜਾਂ ਵਾਲੀ ਸਾਈਡ ਤੇ ਬੋਲੀ ਸਾਹਿਬ।
ਇਸ ਟਾਈਮ ਇਹ ਤਸਵੀਰਾਂ ਵਾ, ਇਹ ਪੰਜਾਬ ਦੀਆਂ ਤਸਵੀਰਾਂ ਵਾ ਤੇ ਪੰਜਾਬ ਦੀ ਨੌਜਵਾਨੀ ਦੀਆਂ ਤਸਵੀਰਾਂ ਵਾ। ਖੁਸ਼ੀ ਵੀ ਮਿਲਦੀ ਆ ਕਿ ਬੇਸ਼ੱਕ ਇੱਕ ਪਾਸੇ ਪੰਜਾਬ ਡੁੱਬਿਆ ਵਾ, ਪਰ ਨੌਜਵਾਨੀ ਵੱਧ ਚੜ ਕੇ ਆਪਣਾ ਯੋਗਦਾਨ ਪਾ ਰਹੀ ਆ। ਵੀਰ ਕਹਿੰਦੇ ਕਿ ਸਾਡੇ ਟਰੈਕਟਰ ਦੇ ਦੇਖਦੇ ਸੀ ਮੋਡੀਫਾਈ ਹੋਏ, ਸਾਨੂੰ ਕੋਸਿਆ ਜਾਂਦਾ ਸੀ, ਪਰ ਅੱਜ ਵੇਖ ਲਓ ਕਿ ਉਹੀ ਨੌਜਵਾਨ ਆ, ਉਹੀ ਨੌਜਵਾਨ ਫੇਰ ਆਪਣੇ ਘਰਾਂ ਤੋਂ, ਬੇਸ਼ੱਕ ਉਹ ਕਹਿੰਦੇ ਕਿ ਸਾਡੀਆਂ ਵੀਹ ਵੀਹ ਕਿੱਲੇ ਫਸਲਾਂ ਸੀ, ਉਹ ਡੁੱਬ ਚੁੱਕੀਆਂ ਪਾਣੀ ਦੇ ਵਿੱਚ, ਪਰ ਅਸੀਂ ਕਹਿੰਦੇ ਕਿ ਲੋਕਾਂ ਵਾਸਤੇ, ਆਪਣਿਆਂ ਵਾਸਤੇ, ਉਹਨਾਂ ਵੀਰਾਂ ਭੈਣ ਭਰਾਵਾਂ ਵਾਸਤੇ ਡਟ ਗਏ ਆ। ਜਕਾਰਿਆਂ ਦੀਆਂ ਗੂੰਜਾਂ ਜਿਹੜੀਆਂ ਵਾ ਇਸ ਪਾਣੀ ਦੇ ਵਿੱਚ ਵੀ ਤਿੰਨ ਤਿੰਨ ਚਾਰ ਚਾਰ ਫੁੱਟ ਪਾਣੀ ਆ ਇਸ ਟਾਈਮ ਦੇ ਉੱਤੇ। ਜਿਹੜੀ ਸੜਕ ਤੇ ਖੜੇ ਆ, ਸੜਕ ਦੇ ਵਿੱਚ ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਤੇ ਇਲਾਕੇ ਦਾ ਕੀ ਹਾਲ ਹੋਊਗਾ। ਚਾਰ ਚਫੇਰੇ ਦੀ ਇੱਕ ਤਸਵੀਰ ਦਿਖਾ ਦਿਓ। ਮੈਂ ਗੁਰਮੀਤ ਨੂੰ ਕਹੂੰਗਾ ਕਿ ਚਾਰ ਚਫੇਰੇ ਕਿਹੜੇ ਦਿਖਾ ਦਿਓ। ਇਸ ਤਰ੍ਹਾਂ ਮੰਜ਼ਰ ਲੱਗਦਾ ਕਿ ਅਸੀਂ ਕਿਸੇ ਦਰਿਆ ਦੇ ਕੰਢੇ ਤੇ ਖਲੋਤੇ ਹੋਈਏ। ਇਹ ਦਰਿਆ ਦਾ ਕੰਢਾ ਨਹੀਂਗਾ, ਇਹ ਜ਼ਮੀਨਾਂ ਵਾ ਲੋਕਾਂ ਦੀਆਂ। ਇੱਥੋਂ ਤਕਰੀਬਨ ਅੱਠ ਤੋਂ ਦਸ ਕਿਲੋਮੀਟਰ ਦੂਰ ਦਰਿਆ ਵਾ, ਪਰ ਇਹ ਦਰਿਆ ਤੋਂ ਪਾਣੀ ਹੁੰਦਾ ਹੋਇਆ ਜਿਹੜਾ ਵਾ ਇਹਨਾਂ ਪੈਲੀਆਂ ਦੇ ਵਿੱਚ ਘੋਨੇਵਾਲ ਵਾਲੀ ਸਾਈਡ ਨੂੰ ਅਸੀਂ ਅੱਗੇ ਜਿਹੜਾ ਪੰਧ ਤੈਅ ਕਰਨਾ ਵਾ। ਤੇ ਪਾਣੀ ਦਾ ਵਹਾਅ ਵੀ ਕਾਫੀ ਤੇਜ਼ ਆ, ਕਿਉਂਕਿ ਜਦੋਂ ਤੁਹਾਡਾ ਲੱਤਾਂ ਨੂੰ ਪਾਣੀ ਖਿੱਚਦਾ ਹੋਵੇ ਤੇ ਉਹ ਤੋਂ ਅੰਦਾਜ਼ਾ ਆਪਾਂ ਲਗਾ ਸਕਦੇ ਹਾਂ ਕਿ ਪਾਣੀ ਦਾ ਵਹਾਅ ਕਾਫੀ ਤੇਜ਼ ਆ। ਤੇ ਤਕਰੀਬਨ ਡੇਢ ਕੁ ਫੁੱਟ ਤੋਂ ਦੋ ਫੁੱਟ, ਡੇਢ ਕੁ ਫੁੱਟ ਲਾ ਲਓ ਤੁਸੀਂ ਅੰਦਾਜ਼ਨ ਕਿ ਇਹ ਪਾਣੀ ਸੜਕ ਦੇ ਉੱਪਰੋਂ ਵਗ ਰਿਹਾ, ਤੇ ਪਿੱਛੇ ਕਿੰਨਾ ਪਾਣੀ ਹੋਊਗਾ? ਹਰ ਪੈਲੀ ਦੇ ਵਿੱਚ ਚਾਰ ਤੋਂ ਪੰਜ ਫੁੱਟ ਪਾਣੀ, ਸੱਤ ਸੱਤ ਫੁੱਟ ਪਾਣੀ ਹੋਊਗਾ। ਇਹ ਪੰਜਾਬ ਦਾ ਮੰਜ਼ਰ ਆ, ਜਿੱਥੇ ਪੰਜਾਬ ਦੇ ਵਿੱਚ ਇਹ ਤਰਾਸਦੀ ਆਈ ਆ, ਹੜ੍ਹ ਆਏ ਆ, ਉੱਥੇ ਪੰਜਾਬ ਦੀ ਨੌਜਵਾਨੀ ਵੀ ਉੱਠ ਕੇ ਖਲੋ ਗਈ ਆ। ਹਾਂ, ਸਰਕਾਰਾਂ ਨੂੰ ਕੋਸਿਆ ਵੀ ਜਾਂਦਾ ਵਾ, ਕਿਸੇ ਦੇ ਹੱਕ ਦੇ ਵਿੱਚ ਵੀ ਹੋਣਗੇ, ਪਰ ਇਹ ਤਰਾਸਦੀ ਦੀਆਂ ਮੂੰਹ ਬੋਲਦੀਆਂ ਤਸਵੀਰਾਂ ਦੇ ਵਿੱਚ ਪੰਜਾਬ ਦੀ ਨੌਜਵਾਨੀ ਫੇਰ ਉੱਠ ਕੇ ਖੜੀ ਹੋ ਗਈ ਆ। ਕਹਿੰਦੇ ਅਸੀਂ ਆਪਣਿਆਂ ਵਾਸਤੇ ਆ, ਆਪਣਿਆਂ ਵਾਸਤੇ ਉੱਠ ਖੜੇ ਹੋਏ ਆ। ਕਹਿੰਦੇ ਕਿ ਬੇਸ਼ੱਕ ਸਾਡੀਆਂ ਵੀਹ ਵੀਹ ਕਿੱਲੇ ਜ਼ਮੀਨਾਂ ਇਸ ਟਾਈਮ ਪਾਣੀ 'ਚ ਡੁੱਬ ਚੁੱਕੀਆਂ, ਪਰ ਜਦੋਂ ਸਾਡੇ ਆਪਣਿਆਂ ਤੇ ਆਫਤ ਆਈ ਹੋਵੇ ਤੇ ਫਿਰ ਕਹਿੰਦੇ ਕਿ ਪੰਜਾਬ ਦੀ ਨੌਜਵਾਨੀ ਉੱਠਦੀ ਆ ਤੇ ਉਹ ਹੜ੍ਹਾਂ ਹੜ੍ਹ ਜਿਹੜੇ ਪਾਸੇ ਆਏ ਉੱਥੇ ਸੇਵਾਵਾਂ ਕਰ ਰਹੇ ਆ। ਤੇ ਜਦੋਂ ਨੌਜਵਾਨੀ ਪੰਜਾਬ ਦੀ ਉੱਠਦੀ ਆ ਤੇ ਪਾਣੀਆਂ ਨੂੰ ਬੰਨ ਲਾ ਦਿੱਤੇ ਜਾਂਦੇ ਆ। ਵੇਖਦੇ ਆ ਸਰਕਾਰ ਦਾ ਨਿਵੇਕਲਾ ਕਦਮ, ਕੋਸ਼ਿਸ਼ ਕਰਾਂਗੇ ਅਗਲੇ ਪਿੰਡਾਂ ਦੇ ਵਿੱਚ ਉਹ ਵੀ ਤੁਹਾਨੂੰ ਤਸਵੀਰਾਂ ਸਾਂਝੀਆਂ ਕਰਾਂਗੇ ਤੇ ਜੋ ਕੁਝ ਪੰਜਾਬ ਦੀ ਨੌਜਵਾਨੀ ਕਰ ਰਹੀ ਆ, ਜੋ ਸੇਵਾਵਾਂ ਖਾਸ ਕਰਕੇ ਉਹ ਕਰ ਰਹੇ ਆ, ਉਹ ਤਸਵੀਰਾਂ ਵੀ ਤੁਹਾਡੇ ਨਾਲ ਸਾਂਝੀਆਂ ਕਰ ਰਿਹਾ। ਜੁੜੇ ਰਹੋ ਅਕਾਲ ਚੈਨਲ ਦੇ ਨਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।